ਕਦੋਂ ਪਤਾ ਲੱਗਿਆ ਕਿ ਮੈਂ ਬਿਲਕੁਲ ਸੇਮ ਹਨੀ ਸਿੰਘ ਵਰਗਾ ਹਾਂ?
ਮੈਂ ਗਿਆ ਸੀ ਕਲੱਬ ਫਸਟ ਟਾਈਮ ਤੇ ਮੈਨੂੰ ਲੋਕੀ ਫੜ ਕੇ ਕਹਿ ਰਹੇ, ਭਾਈ ਤੁਸੀਂ ਹਨੀ ਸਿੰਘ ਹੋ।
ਮਾਲ ਗਏ ਹੋ ਤਾਂ ਕਾਫੀ ਕੁੜੀਆਂ ਦਾ ਗਰੁੱਪ ਹੈ ਜਾਂ ਕੁੜੀ ਤੁਹਾਨੂੰ ਆ ਕੇ ਮਿਲੇ ਜੇ ਯੋ ਯੋ ਹਨੀ ਸਿੰਘ ਫੋਟੋ
ਹਾਂਜੀ ਹਾਂਜੀ, ਇਹ ਚੀਜ਼ਾਂ ਮਤਲਬ ਨੋਰਮਲ ਹੋ ਗਈਆਂ।
ਤੇ ਗਰਲਫ੍ਰੈਂਡ ਵਗੈਰਾ ਕੋਈ?
ਗਰਲਫ੍ਰੈਂਡ ਆ ਭਾਈ, ਸਾਰਿਆਂ ਕੋਲ ਹੀ ਹੁੰਦੀ ਹੈ।
ਇੱਕ, ਦੋ, ਤਿੰਨ। ਕਦੇ ਤੁਹਾਨੂੰ ਇਹ ਲੁੱਕ ਤੋਂ ਕਦੇ ਦਿੱਕਤ ਆਈ ਹੋਵੇ, ਕੋਈ ਪ੍ਰੋਬਲਮ 'ਚ ਫਸੇ ਹੋ?
ਪਬਲਿਕ ਜਿੱਦਾਂ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਮਤਲਬ ਨਿਕਲਣਾ ਔਖਾ ਜਾਂ ਇੱਦਾਂ ਕੁਛ।
ਭਾਜੀ ਦੀ ਹਰ ਚੀਜ਼ ਮਤਲਬ ਤੁਸੀਂ ਫੋਲੋ ਕਰਦੇ ਹੋ?
ਭਾਜੀ ਜੋ ਲੇਟੈਸਟ ਕਰਦੇ ਆ ਮੈਨੂੰ ਦਿਖਦਾ, ਉਹ ਮੈਂ ਫੋਲੋ ਕਰਦਾ, ਮੈਨੂੰ ਵਧੀਆ ਲੱਗਦਾ। ਮੈਂ ਤਾਂ ਕਹਿੰਦਾ ਦਾਰੂ ਪੀਓ, ਬਸ ਸੁੱਕੇ ਨਸ਼ੇ ਨਾ ਕਰੋ ਸਾਰੇ।
ਲੋ ਜੀ ਮਿੱਤਰੋ, ਤੁਹਾਡਾ ਆਪਣਾ ਸਵਾਗਤ ਹੈ ਆਰਡੀ ਟਾਕ ਮੀਡੀਆ ਚੈਨਲ ਤੇ। ਤੇ ਅੱਜ ਸਾਡੇ ਨਾਲ ਜੋ ਗੈਸਟ ਜੁੜੇ ਨੇ, ਤੁਸੀਂ ਸਾਰਿਆਂ ਨੂੰ ਸੋਸ਼ਲ ਮੀਡੀਆ ਥਰੂ ਦੇਖਿਆ ਹੋਣਾ, ਜਾਣਦੇ ਹੋਣੇ। ਪਹਿਲਾਂ ਤੁਸੀਂ ਗੈਸ ਕਰੋ ਸਾਡੇ ਸਾਹਮਣੇ ਭਾਜੀ ਕੌਣ ਬੈਠੇ ਨੇ। ਤੇ ਭਾਜੀ ਹਨੀ ਸਿੰਘ ਭਾਜੀ ਬੈਠੇ ਨੇ, ਬਿਲਕੁਲ ਹੂਬਹੂ ਕਾਪੀ, ਕਹਿ ਨਹੀਂ ਸਕਦੇ ਕਿ ਬਈ ਫੇਕ ਹੈ ਜਾਂ ਰੀਅਲ ਹੈ। ਮੈਨੂੰ ਤਾਂ ਦੇਖ ਕੇ ਹਲੇ ਵੀ ਇੱਦਾਂ ਲੱਗ ਰਿਹਾ ਕਿ ਸਾਹਮਣੇ ਭਾਜੀ ਬੈਠੇ ਨੇ, ਹਨੀ ਸਿੰਘ ਭਾਜੀ ਬੈਠੇ ਨੇ। ਤੇ ਪਹਿਲਾਂ ਭਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਵਧੀਆ ਵਧੀਆ ਵਧੀਆ। ਹੋਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਕਹਿ ਰਿਹਾ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਹਰ ਹਰ ਮਹਾਦੇਵ। ਜਿਵੇਂ ਕਿ ਤੁਸੀਂ ਸਾਰੇ ਮੈਨੂੰ ਜਾਣਦੇ ਹੋ, it's boy Honey Singh ਦੇ ਨਾਮ ਤੋਂ। ਮੇਰਾ ਸੋਸ਼ਲ ਮੀਡੀਆ ਅਕਾਊਂਟ ਹੈ, YouTube channel ਹੈ। ਤੁਸੀਂ ਮੈਨੂੰ ਪਹਿਲਾਂ ਇਸ਼ਕ ਖੁਦਾਈ 'ਚ ਵੀ ਦੇਖ ਚੁੱਕੇ ਹੋ, ਮੇਰਾ ਪਹਿਲਾ ਗਾਣਾ ਆ ਚੁੱਕਾ ਹੈ ਐਜ ਮਾਡਲ ਔਰ ਜੱਟ ਮੈਂ ਟੂ ਵੀ।
ਓਕੇ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਥੋੜਾ ਟਾਈਮ ਕੱਢਿਆ ਸਾਡੇ ਲਈ।
ਭਾਈ ਉਹਦਾ
ਮਤਲਬ ਕਿ ਤੁਹਾਨੂੰ ਅਹ, ਕਦੋਂ ਪਤਾ ਲੱਗਿਆ ਕਿ ਮੈਂ ਬਿਲਕੁਲ ਸੇਮ ਟੂ ਸੇਮ ਹਨੀ ਸਿੰਘ ਵਰਗਾ ਹਾਂ?
ਹਨੀ ਸਿੰਘ ਬਾਰੇ ਜਿਹੜੇ ਫਸਟ ਮੇਰੇ ਨਾਲ ਜਿਹੜਾ ਹੋਇਆ ਸੀ, ਮੈਂ ਗਿਆ ਸੀ ਕਲੱਬ ਫਸਟ ਟਾਈਮ। ਮੇਰੇ ਯਾਰ ਦੋਸਤ ਸੀਗੇ ਜਾਂ ਚੰਡੀਗੜ੍ਹ ਰਹਿੰਦੇ ਸੀ, ਇਕਤਾਲੀ ਸੈਕਟਰ 'ਚ, ਸੈਚਰਡੇ ਦੀ ਪਾਰਟੀ ਸੀਗੀ। ਤਾਂ ਉਹਨਾਂ ਨੇ ਕਿਹਾ ਸੀ ਕਿ ਇੱਦਾਂ ਬ੍ਰਦਰ ਅੱਜ ਪਾਰਟੀ, ਤੁਸੀਂ ਮੇਰੇ ਨਾਲ ਚੱਲੋ। ਅਤੇ ਮੈਨੂੰ ਪਹਿਲਾਂ ਤੋਂ ਸ਼ੌਂਕ ਹੁੰਦਾ ਸੀ ਕਲੱਬ ਜਾਈਏ, ਦੇਖੀਏ। ਪਿੰਡਾਂ 'ਚ ਸੁਣਿਆ ਸੀ ਵੀ ਕਲੱਬ 'ਚ ਲੋਕ ਜਾਂਦੇ ਆ, ਇੱਦਾਂ ਉੱਦਾਂ ਜੋ ਵੀ ਹੈ, ਅਤੇ ਇੱਕ ਸੁਪਨਾ ਹੁੰਦਾ ਸੀ। ਤੋ ਉਹਨਾਂ ਨੇ ਰਾਤ ਨੂੰ ਅਸੀਂ ਕਲੱਬ 'ਚ ਗਏ ਅਤੇ ਮੈਨੂੰ ਪਹਿਲਾਂ ਤੋਂ ਆਦਤ ਸੀ, ਮੈਂ ਕਿਤੇ ਵੀ ਜਾਂਦਾ ਪਹਿਲੇ ਹੀ ਮਤਲਬ ਤਿਆਰ ਸ਼ਿਆਰ ਹੋ ਕੇ, ਚਸ਼ਮੇ ਚਸ਼ਮੇ ਲਾ ਕੇ ਦਾ ਆਦਤ ਸੀ। ਅਸੀਂ ਫਸਟ ਟਾਈਮ ਕਲੱਬ ਗਏ, ਸਤਾਰਾਂ 'ਚ ਕਲੱਬ ਹੁੰਦਾ ਸੀ ਬਲੂ ਆਈਜ਼, ਜਿਹੜਾ ਕਿ ਹੁਣ ਮੇਰੇ ਹਿਸਾਬ ਨਾਲ ਤਾਂ ਬੰਦ ਹੋ ਗਿਆ ਹੋਣਾ ਸ਼ਾਇਦ।
ਸਤਾਰਾਂ ਚ? ਠੀਕ।
ਸਤਾਰਾਂ 'ਚ ਹੁੰਦਾ ਬਲੂ ਆਈਜ਼ ਦੇ ਨਾਮ 'ਤੇ। ਤਾਂ ਅਸੀਂ ਉਸੇ ਸੈਚਰਡੇ ਨੂੰ ਗਏ ਰਾਤ ਨੂੰ। ਜਿਵੇਂ ਸਾਡੀ ਐਂਟਰੀ ਹੋਈ, ਪਹਿਲਾਂ ਤਾਂ ਬਾਹਰ ਜਿੱਦਾਂ ਆਪਾਂ ਚੈਕਿੰਗ ਵਗੈਰਾ ਹੁੰਦੇ, ਬਾਊਂਸਰ ਵਗੈਰਾ ਹੁੰਦੇ, ਉਹਨਾਂ ਨੇ ਮੈਨੂੰ ਕਮੈਂਟ ਕਰਦਾ, ਭਾਈ ਹਨੀ ਸਿੰਘ ਲੱਗ ਰਹੇ ਹੋ। ਤਾਂ ਮੈਂ ਇਗਨੋਰ ਮਾਰਿਆ, ਮੈਂ ਕੋਈ ਮਜ਼ਾਕ ਕਰ ਰਿਹਾ। ਉਸ ਟਾਈਮ ਨਹੀਂ ਪਤਾ ਸੀ ਭਾਈ ਬਾਰੇ, ਇੰਨਾ ਨੌਲੇਜ ਨਹੀਂ ਸੀ ਮੈਨੂੰ, ਕਿਉਂਕਿ ਮੈਂ ਸੁਣਦਾ ਘੱਟ ਸੀ।
ਹਾਂ ਹਾਂ
ਜਿਵੇਂ ਅੰਦਰ ਐਂਟਰੀ ਹੋਈ, ਭਾਈ ਦੇ ਗਾਣੇ ਚੱਲ ਰਹੇ ਸੀ, ਬਲੂ ਆਈਜ਼ ਹੋ ਗਿਆ, ਪਾਰਟੀ ਆਲ ਨਾਈਟ, ਸਾਨੀ ਸਾਨੀ। ਅਤੇ ਮੈਨੂੰ ਲੋਕੀ ਫੜ ਕੇ ਕਹਿ ਰਹੇ, ਭਾਈ ਤੁਸੀਂ ਹਨੀ ਸਿੰਘ ਹੋ। ਮੈਂ ਕਿਹਾ ਯਾਰ ਹਨੀ ਸਿੰਘ ਆ, ਮੈਟਰ ਕੀ ਹੈ ਜੋ ਮੈਨੂੰ ਲੋਕੀ ਫੜ ਰਹੇ ਆ ਬਾਰ ਬਾਰ, ਹੈ ਨਾ। ਅਤੇ ਉੱਥੇ ਇੱਕ ਮੇਰਾ ਦੋਸਤ ਸੀ ਡੀ ਜੇ, ਡੀ ਜੇ ਪਲੇ ਕਰਦਾ ਸੀ। ਅਤੇ ਜਿਵੇਂ ਪਾਰਟੀ ਖਤਮ ਹੋਈ, ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਭਾਈ ਐਂ ਹੋ ਰਿਹਾ ਕਿ ਮੈਨੂੰ ਲੋਕੀ ਹਨੀ ਸਿੰਘ ਕਹਿ ਰਹੇ। ਉਹ ਵੀ ਕਹਿ ਰਿਹਾ, ਕਹਿੰਦਾ ਮੈਂ ਵੀ ਤੈਨੂੰ ਕਹਿ ਰਿਹਾ। ਮੈਂ ਕਿਹਾ ਕਹਿ ਤਾਂ ਰਿਹਾ ਹੈ ਕੀ ਮਤਲਬ, ਮੈਨੂੰ ਦਿਖਾਓ। ਉਹਨੇ YouTube 'ਤੇ ਗਾਣੇ ਲਾਏ, ਭਾਈ ਦੇ ਲੁੱਕ ਦਿਖਾਈ ਕਿ ਦੇਖ ਇਹ ਆ ਚੀਜ਼, ਤੂੰ ਸੇਮ ਇੱਦਾਂ ਲੱਗਦਾ, ਥੋੜ੍ਹੀ ਜਿਹੀ ਆਪਣੀ ਸਾਈਡਾਂ ਚੁਕਾ ਦੇ। ਉਸ ਟਾਈਮ ਮੈਂ ਸਾਈਡਾਂ ਘੱਟ ਚੁਕਾ ਲਾਉਂਦਾ ਸੀ। ਮੈਂ ਕਿਹਾ ਚਲੋ ਠੀਕ ਹੈ। ਮੈਨੂੰ ਲੱਗਿਆ ਦੇਖ ਕੇ ਕਿ ਭਾਈ ਮੇਰੇ ਤਰ੍ਹਾਂ ਸੇਮ ਯਾਰ ਕਿਵੇਂ ਹੋ ਸਕਦੇ ਮਤਲਬ।
ਹਾਂ।
ਉਸ ਟਾਈਮ ਤੋਂ ਬਾਅਦ ਮੈਨੂੰ ਜੋ ਇੱਕ ਐਨਰਜੀ ਮਿਲੀ ਜਾਂ ਅੰਦਰੋਂ ਮੇਰਾ ਜਜ਼ਬਾ ਮਿਲਿਆ, ਮੈਂ ਉਹਨਾਂ ਨੂੰ ਫੋਲੋ ਕਰਨਾ ਸ਼ੁਰੂ ਕੀਤਾ YouTube ਤੋਂ।
ਕਿ ਮੈਂ ਇਹਨਾਂ ਨੂੰ ਫੋਲੋ, ਉਸ ਤਰ੍ਹਾਂ ਦੇ ਕੱਪੜੇ ਲਿਆਉਣੇ, ਟੋਪੀਆਂ, ਕੈਪ ਵਗੈਰਾ ਲੱਭ ਲੱਭ ਕੇ ਲਿਆਉਣੀਆਂ, ਉਹ ਪਹਿਨਣੀਆਂ। ਫਿਰ ਉੱਧਰ ਜਦ ਫੋਲੋ ਸ਼ੁਰੂ ਕਰਨਾ, ਲੋਕਾਂ ਨੇ ਹੋਰ ਮੈਨੂੰ ਕਹਿਣਾ, ਕਲੱਬ ਫਿਰ ਸ਼ੁਰੂ ਜਾਣਾ ਸ਼ੁਰੂ ਕਰਤਾ। ਨੈਕਸਟ ਪਾਰਟੀ 'ਚ ਹੋਰ ਲੋਕਾਂ ਨੇ ਕਹਿਣਾ, ਪਹਿਲਾਂ ਘੱਟ ਕਹਿੰਦੇ, ਫਿਰ ਜ਼ਿਆਦਾ ਕਹਿਣ ਲੱਗ ਪਏ। ਫਿਰ ਇੰਨੀ ਐਨਰਜੀ, ਫਿਰ ਫੇਸਬੁੱਕ ਪੇਜ ਬਣਾਇਆ। ਫੇਸਬੁੱਕ ਪੇਜ ਬਣਾਉਣ ਤੋਂ ਬਾਅਦ ਫੋਟੋਆਂ ਡਾਲਣੀਆਂ, ਫਿਰ ਕਮੈਂਟ ਆਉਣੇ ਕਿ ਭਾਜੀ ਤੁਸੀਂ ਬਿਲਕੁਲ ਲੱਗ ਰਹੇ ਹੋ, ਸਾਡੀ ਵੈਡਿੰਗ 'ਤੇ ਆਉਣਾ, ਪਰਫੋਰਮ ਕਰਨਾ, ਇਹ ਵੋ। ਉੱਥੋਂ ਮੈਨੂੰ ਵੈਡਿੰਗ 'ਤੇ ਈਵੈਂਟ ਕਰਨ ਦਾ ਜੋ ਵੀ ਜਜ਼ਬਾ ਇੱਕ ਅੰਦਰ ਆਪਣੇ ਦਿਲ 'ਚ ਤਮੰਨਾ ਜਿਹੜੀ ਹੋਈ ਨਾ ਜਾਗੀ, ਉਹ ਉੱਥੋਂ ਪੂਰੀ ਹੋਈ ਹੈ। ਹੁਣ ਦੇਖ ਲਓ, ਅੱਜ ਤੁਹਾਡੇ ਸਾਹਮਣੇ ਪੂਰੇ ਇੰਡੀਆ 'ਚ ਕੰਮ ਕਰ ਚੁੱਕੇ ਹਾਂ। ਕੋਈ ਇੱਦਾਂ ਦੀ ਜਗ੍ਹਾ ਨਹੀਂ ਇੰਡੀਆ ਜਿੱਥੇ ਆਪਾਂ ਸ਼ੋਅ ਨਹੀਂ ਲਾਇਆ ਹੋਵੇ।
ਓਕੇ।
ਬਾਕੀ ਫੋਰਨ ਦੀ ਗੱਲ ਆ, ਉਹ ਵੀ ਜਲਦੀ ਲਾਵਾਂਗੇ।
ਓਕੇ, ਤੇ ਤੁਹਾਨੂੰ ਮਤਲਬ ਕਿ ਪਹਿਲਾ ਸ਼ੋਅ ਕਦੋਂ ਮਿਲਿਆ ਤੁਹਾਨੂੰ?
ਹਾਂਜੀ, ਪਹਿਲੇ ਸ਼ੋਅ ਦੀ ਗੱਲ ਹੈ, ਮੈਂ ਤੁਹਾਨੂੰ ਦੱਸਿਆ ਜਿਵੇਂ ਮੈਂ ਕਲੱਬ 'ਚ ਗਿਆ, ਬਾਈ ਡੀ ਜੇ ਵਾਲਾ ਮੇਰਾ ਮਿੱਤਰ ਬਣਿਆ ਸੀ। ਹੁਣ ਤਾਂ ਚਲੋ ਉਹਨਾਂ ਦੀ ਡੈਥ ਹੋ ਗਈ, ਨਹੀਂ ਹੈ ਉਹ ਦੁਨੀਆ 'ਚ। ਰਿੰਕੂ ਮਾਨ ਸੀ ਉਹਦਾ ਨਾਮ। ਡੀ ਜੇ ਦਾ ਕੰਮ ਸੀ, ਈਵੈਂਟ ਦਾ ਕੰਮ ਸੀ ਉਹਨਾਂ ਦਾ। ਬ੍ਰਦਰ ਨੇ ਮੈਨੂੰ ਬੋਲਿਆ ਕਿ ਬਾਈ ਇੱਦਾਂ ਦਾ ਸਾਡਾ ਈਵੈਂਟ ਦਾ ਕੰਮ ਹੈ ਅਤੇ ਤੂੰ ਉੱਥੇ ਦੋ ਪਰਫੋਰਮੈਂਸ ਕਰਨੀ ਆ। ਮੈਂ ਕਿਹਾ ਬ੍ਰਦਰ ਪਹਿਲਾਂ ਮੈਨੂੰ ਲੈ ਕੇ ਚਲੋ, ਕੀ ਹੁੰਦਾ ਮੈਂ ਦੇਖਾਂ ਪਹਿਲਾਂ ਜਾ ਕੇ।
ਹਾਂਜੀ।
ਉਹ ਸਾਨੂੰ ਮੋਗੇ ਸ਼ਹਿਰ ਕੋਈ ਪੈਲਸ ਹੈ ਰਾਜ ਦੇ ਨਾਮ 'ਤੇ, ਰਾਜ ਮਹਿਲ ਦੇ ਨਾਂ 'ਤੇ, ਉੱਥੇ ਅਸੀਂ ਗਏ। ਤਾਂ ਉਹ ਜਦੋਂ ਮੈਂ ਦੇਖਿਆ ਕਿ ਉੱਥੇ ਜੈਜੀ ਵੀ, ਗਿੱਪੀ, ਕਾਪੀ ਵਗੈਰਾ ਦਸ ਕੁ ਮਿੰਟ ਲਾਏ ਆ ਕੇ ਭਾਈ ਤੋਂ ਪੇਮੈਂਟ ਲੈ ਰਹੇ ਮੇਰੇ ਭਾਈ ਤੋਂ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਬਾਈ ਤੂੰ ਵੀ ਕਰ ਸਕਦਾ, ਤੂੰ ਮੇਰਾ ਆਪਣਾ ਬੰਦਾ ਹੋ ਕੇ ਮਤਲਬ ਮੇਰੇ ਨਾਲ ਨਹੀਂ ਕਰਿਆ। ਮੈਂ ਕਿਹਾ ਬਾਈ ਨੈਕਸਟ ਸ਼ੋਅ ਪੱਕਾ ਡਨ। ਅਤੇ ਉਸੇ ਹਫ਼ਤੇ 'ਚ ਨੈਕਸਟ ਸ਼ੋਅ ਸੀ ਉਹਨਾਂ ਦਾ।
ਓਕੇ, ਠੀਕ ਹੈ ਜੀ।
ਅਤੇ ਉਹਨਾਂ ਨੇ ਮੈਨੂੰ ਪੰਜ ਵਾਰ ਪੁੱਛਿਆ, ਹਾਂ ਨਹੀਂ ਤੇਰੇ ਵੱਲੋਂ ਓਕੇ ਹੈ ਨਾ? ਮੈਂ ਕਿਹਾ ਮੇਰੇ ਵੱਲੋਂ ਓਕੇ ਆ, ਤੁਸੀਂ ਟੈਨਸ਼ਨ ਨਾ ਲਓ, ਬਸ ਮੈਨੂੰ ਪੰਜ ਦਿਨ ਦੇ ਦਿਓ, ਮੈਂ ਆਪੇ ਤੁਹਾਨੂੰ ਦੱਸ। ਅਤੇ ਆਪਾਂ ਰਾਤ ਦਾ ਸ਼ੋਅ ਮੋਸਟਲੀ ਆਪਾਂ ਉੱਥੇ ਪਹੁੰਚੇ ਅੱਠ ਕੁ ਵਜੇ। ਉੱਥੇ ਜੋ ਵੀ ਆਪਣਾ ਪ੍ਰੋਗਰਾਮ ਵੈਡਿੰਗ ਦਾ ਪ੍ਰੋਗਰਾਮ ਸੀਗਾ, ਜਿਹੜਾ ਕਿ ਸਾਢੇ ਕੁ ਅੱਠ ਵਜੇ ਸ਼ੁਰੂ ਹੋ ਜਾਂਦਾ। ਅਤੇ ਬਾਈ ਨੇ ਮੈਨੂੰ ਪੰਦਰਾਂ ਮਿੰਟ ਦਿੱਤੇ, ਕਹਿੰਦਾ ਚਲੋ ਰੈਡੀ ਹੋ ਜਾਓ, ਤੇਰੀ ਪਰਫੋਰਮੈਂਸ ਹੈ। ਮੈਂ ਭਾਜੀ ਨੂੰ ਆਪਣੇ YouTube 'ਤੇ ਦੇਖਿਆ ਕੀ ਕਰਦੇ ਆ, ਥੋੜ੍ਹਾ ਬਹੁਤ ਮੈਂ ਆਪਣੇ ਅੰਦਰ ਦੋ ਜੋ ਵੀ ਆਪਣਾ ਤਿਆਰ ਕੀਤੀ ਪਰਫੋਰਮੈਂਸ ਦੋ। ਅਤੇ ਜਿਵੇਂ ਮੈਂ ਦੋ ਪਰਫੋਰਮੈਂਸ ਕੀਤੀ, ਪਹਿਲਾਂ ਇੱਕ ਪਰਫੋਰਮੈਂਸ ਹੋਈ ਪੰਜ ਮਿੰਟ ਦੀ, ਉਸ ਤੋਂ ਬਾਅਦ ਥੋੜ੍ਹਾ ਗੈਪ ਦੇ ਕੇ ਦੋ ਪਰਫੋਰਮੈਂਸ ਕਰਕੇ ਜਿਵੇਂ ਮੈਂ ਆਪਣੇ ਰੂਮ 'ਚ ਗਿਆ, ਜਿਹੜਾ ਉੱਥੇ ਲੋਕਾਂ ਨੇ ਦਰਵਾਜ਼ਾ ਤੋੜਿਆ, ਜਿੱਥੋਂ ਮੈਨੂੰ ਐਨਰਜੀ ਮਿਲੀ ਕਿ ਸੱਚੀ ਇਹ ਚੀਜ਼ ਮੈਂ ਕਰ ਸਕਦਾ।
ਹਾਂ
ਉਹਨਾਂ ਨੇ ਕਿਹਾ ਇਸ ਬੰਦੇ ਨੂੰ ਮਿਲਣਾ ਹੀ ਮਿਲਣਾ, ਨਹੀਂ ਮਿਲਦਾ। ਮੈਂ ਡਰ ਗਿਆ, ਮੈਂ ਕਿਹਾ ਬਾਈ ਮੇਰਾ ਦਰਵਾਜ਼ਾ ਨਹੀਂ ਖੋਲ੍ਹਣਾ। ਪਹਿਲੀ ਪਹਿਲੀ ਵਾਰ ਡਰ ਹੁੰਦਾ ਬਾਈ, ਕਿਉਂਕਿ ਪਹਿਲੀ ਵਾਰ ਕੀਤਾ।
ਹਾਂ
ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ, ਇੱਕ ਦਿਲ 'ਚ ਡਰ ਨਾਲ ਪਤਾ ਨਹੀਂ ਵਧੀਆ ਕੀਤਾ ਜਾਂ ਘਟੀਆ ਕੀਤਾ ਨਾ।
ਹੂੰ
ਲੋਕਾਂ ਜਦੋਂ ਦਰਵਾਜ਼ਾ ਤੋੜਿਆ ਗਿਆ ਅਸੀਂ ਮਿਲਣਾ, ਲੋਕਾਂ ਨੇ ਆ ਕੇ ਜੋ ਪਿਆਰ ਨਾਲ ਜੱਫੀਆਂ ਪਾਈਆਂ, ਫੋਟੋਆਂ ਕਰਾਈਆਂ, ਉੱਥੋਂ ਮੈਨੂੰ ਐਨਰਜੀ ਮਿਲੀ ਕਿ ਇਹ ਸ਼ੋਅ ਮੈਂ ਵਗੈਰਾ ਮੈਂ ਕਰ ਸਕਦਾ, ਲੋਕੀ ਮੈਨੂੰ ਇੰਨਾ ਪਿਆਰ ਕਰਦੇ ਆ।
ਹਾਂ,
ਇਹ ਚੀਜ਼ ਮੋਗੇ ਹੋਈ ਸੀ ਪਹਿਲੀ ਵਾਰ, ਫਸਟ ਟਾਈਮ
ਓਕੇ, ਪਹਿਲਾ ਸ਼ੋਅ ਲਾਇਆ ਤੁਸੀਂ, ਠੀਕ ਹੈ।
ਫਸਟ ਸ਼ੋਅ ਮੋਗੇ। ਹਾਂਜੀ, ਮੋਗੇ ਹੋਇਆ ਸੀ।
ਤੇ ਉਸ ਤੋਂ ਬਾਅਦ ਅਗਲੇ ਸ਼ੋਅ ਕੇ ਬੁੱਕ ਸ਼ੁਰੂ ਸਟਾਰਟ ਹੋ ਗਏ?
ਉਸ ਤੋਂ ਬਾਅਦ ਪੰਜਾਬ 'ਚ ਹੁਣ ਕੰਮ ਘੱਟ ਗਿਆ, ਕੰਮ ਕਰਨਾ ਛੱਡਤਾ। ਹੁਣ ਜ਼ਿਆਦਾ ਆਪਣੇ ਚੱਲਦੇ ਆ ਦਿੱਲੀ ਹੋ ਗਏ, ਨੋਇਡਾ, ਰਾਜਸਥਾਨ, ਐਮ ਪੀ, ਹਰਿਆਣਾ, ਇੱਧਰ ਪੰਜਾਬ 'ਚ ਕੰਮ ਘੱਟ ਹੋ ਗਿਆ।
ਓਕੇ ਓਕੇ, ਮਤਲਬ ਕਿ ਹੁਣ ਕੰਮ ਵਧੀਆ ਚੱਲ ਰਿਹਾ ਤੁਹਾਡਾ ਸ਼ੋਅ ਵਾਲਾ।
ਹਾਂ, ਚੱਲ ਰਿਹਾ ਇੱਧਰ ਥੋੜ੍ਹਾ ਲੋਕਲ ਘੱਟ ਕਰਤਾ ਕੰਮ।
ਤੇ ਗਾਣੇ ਵਗੈਰਾ ਦਾ ਸ਼ੌਂਕ ਕਿੱਦਾਂ ਪਿਆ ਤੁਹਾਨੂੰ?
ਗਾਣੇ ਦਾ ਸ਼ੌਂਕ ਤਾਂ ਮੈਨੂੰ ਨਹੀਂ ਸੀ, ਮੈਨੂੰ ਮੋਡਲਿੰਗ ਕਰਨ ਦਾ ਸ਼ੌਂਕ ਸੀਗਾ। ਚਲੋ ਈਵੈਂਟ ਵਗੈਰਾ ਮੈਂ ਤੁਹਾਨੂੰ ਦੱਸਿਆ ਤਾਂ ਈਵੈਂਟ ਮਿਲਿਆ, ਲੋਕਾਂ ਨੇ ਪਿਆਰ ਕੀਤਾ, ਮੈਂ ਈਵੈਂਟ ਵਗੈਰਾ 'ਤੇ ਮਿਹਨਤ ਕੀਤੀ ਤਾਂ ਮਿਲ ਰਿਹਾ ਨਾ ਮੈਨੂੰ।
ਹਾਂਜੀ।
ਭਾਜੀ ਦੇ ਜਿੰਨੇ ਵੀ ਪੇਜ ਹੈ, ਜੋ ਜੋ ਅਪਡੇਟ, ਜੋ ਜੋ ਕਿੰਗ, ਮਤਲਬ ਜੋ ਵੀ ਜਿਤਨੇ ਜਿੰਨੇ ਵੀ ਪੇਜ, ਉਹਨਾਂ ਨੇ ਮੈਨੂੰ ਡੀ ਐਮ ਕੀਤਾ ਕਿ ਭਾਜੀ ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਤੁਹਾਡੇ ਮੋਡਲਿੰਗ 'ਚ ਗਾਣੇ ਆ ਰਹੇ ਆ। ਜੱਟ ਮਹਿਕਮਾ ਟੂ ਮੇਰਾ ਬੜਾ ਬੜਾ ਵਧੀਆ ਚੱਲਿਆ, ਤੁਸੀਂ ਦੇਖਿਆ ਹੋਣਾ YouTube 'ਤੇ। ਉਸ ਤੋਂ ਪਹਿਲਾਂ ਇਸ਼ਕ ਖੁਦਾਈ ਆ ਚੁੱਕਿਆ ਹੈ, ਦਿੱਲੀ ਫੇਮ 'ਚ ਵੀ ਮੈਂ ਕੰਮ ਕਰ ਚੁੱਕਿਆ ਹੈ ਨਾ।
ਹਾਂਜੀ। ਹਾਂਜੀ।
ਤਾਂ ਉਹ ਕਹਿੰਦੇ ਭਾਜੀ ਆਪਣੀ ਵੋਕਲ 'ਚ ਕੁਛ ਲੈ ਕੇ ਆਓ, ਅਸੀਂ ਤੁਹਾਡੀ ਆਵਾਜ਼ ਸੁਣਨਾ ਚਾਹੁੰਦੇ ਹਾਂ।
ਓਕੇ।
ਉਹਨਾਂ ਦੇ ਕਹਿਣ 'ਤੇ ਇੱਕ ਮੈਨੂੰ ਐਨਰਜੀ ਮਿਲੀ, ਜਿਨ੍ਹਾਂ ਦੇ ਉਹਨਾਂ ਦੇ ਕਹਿਣ 'ਤੇ ਹੀ ਮੈਂ ਦੋ ਗਾਣੇ ਰਿਕਾਰਡ ਕਰ ਚੁੱਕਿਆ, ਜਿਹੜੇ ਕਿ ਮੇਰੇ ਜਲਦੀ ਹੀ ਦੋ ਤਿੰਨ ਮਹੀਨੇ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ।
ਓਕੇ। ਕੋਈ ਗਾਣਾ ਉਹ ਦੋ ਚਾਰ ਲਾਈਨਾਂ ਸੁਣਾ ਦਿਓ ਸਾਨੂੰ।
ਨਵੇਂ ਗਾਣਿਆਂ ਬਾਰੇ ਤਾਂ ਨਹੀਂ ਮੈਂ ਕੁਛ ਸੋਚਦਾ, ਉਹ ਇੱਕ ਪਰਸਨਲ ਹੈ।
ਹਾਂ, ਕੋਈ ਨਹੀਂ, ਪੁਰਾਣੇ ਸੁਣਾ ਦਿਓ।
ਹਾਂ, ਵੈਸੇ ਮੈਂ ਭਾਈ ਦਾ ਗਾਣਾ ਸੁਣਾਉਂਦਾ, ਜਿਹੜੇ ਕਿ ਮੇਰੇ ਦੋ ਫੇਵਰੇਟ ਗਾਣੇ, ਬਲੂ ਆਈਜ਼ ਔਰ ਬਰਾਊਨ ਰੰਗ। ਬਰਾਊਨ ਰੰਗ ਦੀ ਕੁਛ ਲਾਈਨਾਂ ਤੁਹਾਨੂੰ ਸੁਣਾਉਂਦਾ। ਕੁੜੀਏ ਨੀ ਤੇਰੇ ਬਰਾਊਨ ਰੰਗ ਨੇ, ਮੁੰਡੇ ਪੱਟ ਤੇ ਨੀ ਸਾਰੇ ਮੇਰੇ ਢਾਉਂਦੇ, ਕੋਈ ਕੰਮ ਉੱਤੇ ਜਾਵੇ ਨਾ, ਰੋਟੀ ਪਾਣੀ ਖਾਵੇ ਨਾ, ਗੋਰੀ ਗੋਰੀ ਕੁੜੀਆਂ ਨੂੰ ਕੋਈ ਮੂੰਹ ਲਾਵੇ ਨਾ। ਤੋ ਸੋ
ਤੁਸੀਂ ਮਤਲਬ ਕਿ ਰੀਲ ਵਗੈਰਾ ਵੀ ਬਣਾਉਂਦੇ ਹੋ ਨਾ ਇੰਸਟਾ ਤੇ, ਤਾਂ ਸੇਮ ਟੂ ਸੇਮ ਉਹ ਚੀਜ਼ ਕਾਪੀ ਕਰਕੇ ਪਾਉਂਦੇ ਹੋ ਜਿੱਦਾਂ ਭਾਜੀ ਪਾਉਂਦੇ ਨਾ।
ਹਾਂਜੀ ਹਾਂਜੀ, ਰੀਲਾਂ। ਹਾਂਜੀ, ਰੀਲ ਦਾ ਫਿਰ ਕਹਿ ਲਓ ਹੁਣ ਤਾਂ ਭਾਜੀ ਨਾਲ ਦਿਲ ਦੀ ਗੱਲ ਆ, ਪਿਆਰ ਹੀ ਪੈ ਗਿਆ। ਸਾਰਾ ਕੁਝ ਹੀ ਭਾਜੀ ਦੇ ਨਾਂ ਕਰਤਾ, ਰੀਲਾਂ ਵੀ ਭਾਜੀ ਦੇ ਨਾਂ ਤੇ ਬਣ ਗਈਆਂ, ਲੁੱਕ ਵੀ ਭਾਜੀ ਦੀ ਚੱਲੂਗੀ ਉਹ ਜਿੰਨਾ ਚਿਰ ਜੀ ਰਿਹਾ। ਬਾਕੀ ਕੰਮ ਕਾਰ ਵੀ ਸਹੀ ਚੱਲ ਰਿਹਾ ਵਾ।
ਇੰਨਾ ਪਿਆਰ ਕਿੱਦਾਂ ਪੈ ਗਿਆ ਫਿਰ ਭਾਜੀ ਨਾਲ?
ਪਿਆਰ ਭਾਜੀ ਇੱਦਾਂ ਹੈ ਕਿ ਇੱਕ ਕੁਝ ਚੀਜ਼ ਹੁੰਦੀ ਨਾ ਕਿ ਕਿਸੇ ਬੰਦੇ ਨੂੰ ਮਿਲ ਕੇ ਪਿਆਰ ਹੁੰਦਾ। ਇਹ ਕਹਿ ਲਓ ਜਿੱਦਾਂ ਇੱਕ ਰੱਬ ਔਰ ਉਹਦੇ ਭਗਤ ਦਾ ਉਹ ਕਹਿ ਲਓ ਨਾ ਉਹਦਾ ਉਹ ਹੁੰਦਾ, ਉਹ ਪਿਆਰ ਆ ਸਾਡਾ।
ਮੇਲ।
ਮੈਂ ਉਹਨਾਂ ਨੂੰ ਮਿਲਿਆ ਨਹੀਂ ਪਹਿਲਾਂ ਤੋਂ ਹੀ, ਮਤਲਬ ਇੱਕ ਇੱਦਾਂ ਹੀ ਉਹਨੂੰ ਦੇਖ ਦੇਖ ਕੇ ਇਹ ਲੱਗ ਰਿਹਾ ਸੀ ਕਿ ਮੇਰੇ ਨਾਲ ਕੋਈ ਹੈਗਾ ਰਿਸ਼ਤਾ ਦਿਲ ਦਾ ਪਹਿਲਾਂ ਤੋਂ।
ਓਕੇ।
ਔਰ ਮੈਂ ਉਹਨੂੰ ਆਪਣੇ ਦਿਲੋਂ ਹੀ ਮਿਹਨਤ ਕੀਤੀ ਹੈ, ਦਿਲੋਂ ਹੀ ਪੂਰਾ ਕੀਤਾ ਹੈ। ਬਾਕੀ ਸਾਰਿਆਂ ਨੇ ਪਿਆਰ ਕੀਤਾ ਹੈ, ਲੋਕਾਂ ਨੇ ਜੋ ਵੀ ਹੈ, ਤਾਂ ਉਹਨਾਂ ਹੋਰ ਮੈਨੂੰ ਐਨਰਜੀ ਮਿਲੀ ਹੈ। ਅਤੇ ਆਪਣਾ ਜਿੰਨਾ ਹੋ ਰਿਹਾ ਆਪਾਂ ਹੌਲੀ ਹੌਲੀ ਕਰ ਰਹੇ ਹਾਂ, ਜਿੰਨਾ ਬੈਸਟ ਤੋਂ ਬੈਸਟ ਹੈ ਮੈਂ ਦੇ ਰਿਹਾ।
ਓਕੇ।
ਹਾਂਜੀ, ਆਪਣੇ ਵੱਲੋਂ ਕੋਈ ਉਹ ਨਹੀਂ ਹੈ ਕਿ ਕੋਈ ਫੇਕ ਹੈ, ਸਾਰਾ ਬਿਲਕੁਲ ਪਿਓਰ ਓਰੀਜਨਲ ਕੰਮ ਕਰ ਰਹੇ ਹਾਂ।
ਓਕੇ।
ਹਾਂਜੀ।
ਤੇ ਤੁਹਾਡੇ ਨਾਲ ਭਾਜੀ ਨੂੰ ਸਮਝ ਕੇ ਤੁਹਾਡੇ ਨਾਲ ਕਿੰਨੇ ਕੁ ਲੋਕ ਜਨਤਾ ਫੋਟੋ ਕਰਾ ਚੁੱਕੀ ਹੈ, ਵੀਡੀਓ ਬਣਾ ਚੁੱਕੀ ਹੈ ਉਹਨਾਂ ਨਾਲ?
ਫੋਟੋ ਮੇਰੇ ਨਾਲ ਫੋਟੋ ਤਾਂ ਭਾਈ ਦੇਖੋ ਜਿੱਦਾਂ ਵੀ ਕਿਤੇ ਜਾਂਦੇ ਹੋ, ਜਿੱਦਾਂ ਮੰਨ ਲਓ ਕੋਈ ਸ਼ੋਅ ਹੈ ਜਾਂ ਕੋਈ ਸ਼ੂਟ ਹੈ, ਫੋਟੋ ਤਾਂ ਨੋਰਮਲ ਹੀ ਹੋ ਗਿਆ ਅੱਜ ਕੱਲ੍ਹ, ਕਿਉਂਕਿ ਤੁਹਾਨੂੰ ਪਤਾ ਹਰ ਕੋਈ ਜੇਬ 'ਚ ਫੋ ਫੋਨ ਹੁੰਦਾ ਹੀ ਹੈ।
ਹਾਂਜੀ। ਹੁਣ
ਭਾਜੀ ਫੋਟੋ ਫੋਟੋ ਲਈ ਕੋਈ ਮਨਾ ਨਹੀਂ ਕਰ ਸਕਦਾ, ਤਾਂ ਫੋਟੋ ਤਾਂ ਨੋਰਮਲ ਅੱਜ ਕੱਲ੍ਹ।
ਤਾਂ ਉਹ ਤੁਹਾਨੂੰ ਟੈਗ ਕਰਦੇ ਆ ਕਿ ਭਾਜੀ ਨੂੰ ਟੈਗ ਕਰਦੇ ਆ?
ਭਾਈ ਦੇਖੋ ਜਦੋਂ ਮੇਰੇ ਨਾਲ ਫੋਟੋ ਹੁੰਦੀ ਤਾਂ ਨਾ ਤਾਂ ਮੇਰਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ, ਸਿੱਧਾ ਹੀ ਯੋ ਯੋ ਹਨੀ ਸਿੰਘ ਲਿਖ ਦਿੰਦੇ ਆ, ਉਹ ਥੋੜ੍ਹਾ ਜਿਹਾ ਗਲਤ ਹੋ ਜਾਂਦਾ।
ਹਾਂ, ਜਿੰਨੀਆਂ ਤੁਹਾਡੇ ਨਾਲ ਫੋਟੋ ਆਈ ਆ ਸਾਰੇ ਟੈਗ ਭਾਜੀ ਕੋਲ ਗਏ ਆ।
ਹਾਂਜੀ ਹਾਂਜੀ, ਉਹ ਟੈਗ ਕਰ ਦਿੰਦੇ ਆ, ਉਹ ਥੋੜ੍ਹਾ ਜਿਹਾ ਗਲਤ ਹੁੰਦਾ। ਮੈਂ ਇਹ ਕਹਿਣਾ ਚਾਹਾਂਗਾ, ਦੇਖੋ ਜੋ ਮੇਰਾ ਨਾਮ ਹੈ it's boy Honey Singh ਦੇ ਨਾਂ 'ਤੇ ਹੈ, ਬਰਥ ਨੇਮ ਸੂਰਜ ਸਿੰਘ ਹੈ, ਅਤੇ ਜੋ ਫੇਕ ਹੋ ਜਾਂਦਾ ਥੋੜ੍ਹਾ ਜਿਹਾ, ਤਾਂ ਇਸ ਕਰਕੇ।
ਹਾਂ, ਕਿਉਂਕਿ ਪਤਾ ਕੀ ਹੈ, ਹੁਣ ਕਿਸੇ ਨੂੰ ਨਹੀਂ ਪਤਾ ਲੱਗਦਾ, ਅਗਲਾ ਕਹਿੰਦਾ ਬਾਈ ਹਨੀ ਸਿੰਘ ਭਾਜੀ ਨੂੰ ਮਿਲਿਆ।
ਹਾਂਜੀ ਹਾਂਜੀ, ਬਾਕੀ ਮੋਸਟਲੀ ਪਬਲਿਕ ਨੂੰ ਪਤਾ ਹੈ ਮੇਰੇ ਬਾਰੇ, ਹੁਣ ਜਾਣ ਚੁੱਕੇ ਹੈ, ਅਤੇ ਇਸੇ ਲਈ ਮੈਂ ਗਾਣੇ ਲਿਖਿਆ।
ਹਾਂ ਹਾਂ, ਤੇ ਕੁਝ ਉਹ ਹੁੰਦੇ ਆ ਬੰਦੇ, ਉਹ ਭਾਜੀ ਨੂੰ ਟੈਗ ਕਰਕੇ ਪਾ ਦਿੰਦੇ ਹੋਣੇ ਤੇ ਉਹ ਭਾਜੀ ਕੋਲ ਪਹੁੰਚ ਜਾਂਦੀ ਹੋਣੀ ਤੇ ਭਾਈ ਚੈੱਕ ਕਰਦੇ ਨੇ ਕਿ ਮੇਰੇ ਨਾਂ ਤੇ ਫੋਟੋ ਹੋ ਰਹੀ ਹੈ ਨਹੀਂ।
ਹਾਂਜੀ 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 ਹਾਂਜੀ, ਚਲੋ ਉਹ ਵੀ ਵਧੀਆ ਗੱਲ ਆ, ਭਾਜੀ ਨੂੰ ਪਤਾ ਲੱਗਣਾ ਚਾਹੀਦਾ।
ਹਾਂ, ਭਾਜੀ ਉੱਧਰ ਖੁਸ਼ ਹੋ ਰਹੇ ਨੇ ਕਿ ਹਾਂ ਇਹ ਮੁੰਡਾ ਮੇਰਾ ਕੰਮ ਕਰ ਰਿਹਾ ਹੈ।
ਹਾਂਜੀ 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 ਵਧੀਆ ਚਲੋ, ਕਿਉਂਕਿ ਫੇਕ ਹੀ ਨਹੀਂ ਆਪਾਂ ਆਪਣੀ, ਜਦੋਂ ਬਿਲਕੁਲ ਸਾਫ ਸੁਥਰਾ ਕੰਮ ਆਪਣਾ, ਕੋਈ ਇੱਦਾਂ ਦਾ ਨਹੀਂ ਹੈ, ਤਾਂ ਉਹਨਾਂ ਨੂੰ ਖੁਸ਼ੀ ਤਾਂ ਹੋਏਗੀ ਹੈ।
ਹਾਂ ਹਾਂ ਹਾਂ, ਜ਼ਰੂਰ ਖੁਸ਼ੀ ਹੋ।
ਔਰ ਇੱਦਾਂ ਦਾ ਕੋਈ ਕੰਮ ਅਸੀਂ ਫਿਊਚਰ 'ਚ ਕਰਨਾ ਵੀ ਜਿਨ੍ਹਾਂ ਨਾਲ ਉਹ ਮੈਨੂੰ ਕੁਛ ਕਹਿਣਗੇ ਗਲਤ।
ਹੁਣ ਕੁਛ ਬੰਦੇ ਭਾਜੀ ਤੱਕ ਨਹੀਂ ਪਹੁੰਚ ਸਕਦੇ, ਉਹ ਤੁਹਾਡੇ ਤੱਕ ਪਹੁੰਚ ਕੇ ਫੋਟੋ ਵਗੈਰਾ ਕਰਾ ਕੇ ਖੁਸ਼ ਹੋ ਜਾਂਦੇ ਹੋਣੇ।
ਹਾਂਜੀ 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 ਬਸ ਭਾਜੀ ਪਿਆਰ ਹੀ ਹੁੰਦਾ ਹੈ ਨਾ, ਹੁਣ ਕਿਆ ਕਰੇ, ਜਿਨ੍ਹਾਂ ਨੂੰ ਮਤਲਬ ਪਿਆਰ ਆ ਲੋਕਾਂ ਦਾ, ਪਿਆਰ ਕਰਕੇ ਕੰਮ ਕਰ ਰਹੇ ਹਾਂ ਔਰ ਕਰਦੇ ਰਵਾਂਗੇ, ਔਰ ਅੱਗੇ ਵੀ ਬਹੁਤ ਕੁਛ ਆ ਰਿਹਾ।
ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ, ਜਿੱਦਾਂ ਹਨੀ ਭਾਈ ਤਾਂ ਚਲੋ ਕਾਫੀ ਪੈਸੇ ਲਾਉਂਦੇ ਨੇ ਸ਼ੋਅ ਵਾਸਤੇ, ਉਹਦੇ ਵਾਸਤੇ ਬਜਟ ਬਹੁਤ ਜ਼ਿਆਦਾ ਚਾਹੀਦਾ ਹੈ। ਹਾਂ, ਜਿਹੜੇ ਕਿ ਜਿਹੜੇ ਭਰਾ ਜਿਨ੍ਹਾਂ ਦਾ ਇੰਨਾ ਬਜਟ ਨਹੀਂ ਹੈ, ਤਾਂ ਭਾਜੀ ਸ਼ੋਅ ਲਾਉਣ ਨੂੰ ਰੈਡੀ ਹੈ ਤੇ ਭਾਜੀ ਸ਼ੋਅ ਲਾਉਂਦੇ ਨੇ ਚੰਡੀਗੜ੍ਹ, ਕਾਫੀ ਜਗ੍ਹਾ ਲਾ ਚੁੱਕੇ ਪੰਜਾਬ 'ਚ।
ਹਾਂਜੀ
ਤੇ ਤੁਸੀਂ ਤੁਹਾਡੇ ਕੋਲ ਜੇ ਬਜਟ ਇੰਨਾ ਨਹੀਂ ਹੈ, ਘੱਟ ਬਜਟ ਹੈ, ਤੁਸੀਂ ਭਾਜੀ ਨੂੰ ਮੈਸੇਜ ਕਰਕੇ, ਫੋਨ ਕਰਕੇ ਬੁੱਕ ਕਰ ਸਕਦੇ ਹੋ ਭਾਜੀ ਨੂੰ ਸ਼ੋਅ ਵਾਸਤੇ। ਤਾਂ ਭਾਜੀ ਦੀ I D ਮੈਂ ਵਗੈਰਾ ਮੈਂਸ਼ਨ ਕਰ ਦੂੰਗਾ, ਤੁਸੀਂ ਜਾ ਕੇ ਮੈਸੇਜ ਕਰਕੇ ਭਾਜੀ ਨੂੰ ਸ਼ੋਅ 'ਤੇ ਬੁੱਕ ਕਰ ਸਕਦੇ ਹੋ। ਕਿਉਂ ਭਾਜੀ?
ਜੀ ਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ, ਆਪਣਾ ਸ਼ੋਅ ਦਾ ਕੰਮ ਵੀ ਹੈ, ਇਵੈਂਟ ਦਾ ਕੰਮ ਵੀ ਹੈ, ਬਾਕੀ ਆਪਣੇ ਸੌਂਗਸ ਵਗੈਰਾ ਆ ਰਹੇ, ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਆਪਾਂ ਬਹੁਤ ਕੁਛ ਲੈ ਕੇ ਆ ਰਹੇ ਹਾਂ।
ਕਿਉਂਕਿ ਹਾਂ,
ਭਾਜੀ ਦੀ ਪੁਰਾਣੀ ਲੁੱਕ ਤੁਸੀਂ ਮਿਸ ਕਰ ਰਹੇ ਸੀ, ਮੈਂ ਤੁਹਾਨੂੰ ਲੁੱਕ ਦੂੰਗਾ ਪੁਰਾਣੀ, ਤੁਹਾਡੇ ਨਾਲ ਵਾਅਦਾ ਹੈ, ਬਸ ਸਪੋਰਟ ਕਰਦੇ ਰਹੋ, ਪਿਆਰ ਕਰਦੇ ਰਹੋ। Thank ਹਾਂਜੀ
ਜਿੱਦਾਂ ਰੀਅਲ ਭਾਜੀ ਹੈ, ਹਨੀ ਸਿੰਘ ਭਾਜੀ ਹੈ, ਬਿਲਕੁਲ ਡਿਟੋ, ਜੋ ਵੀ ਪਿੱਛੇ ਬੈਕ ਉਹਨਾਂ ਦਾ ਕਮੀ ਰਹਿ ਗਈ ਨਾ, ਉਹ ਭਾਜੀ ਪੂਰੀ ਕਰ ਰਹੇ ਸਾਰੀ ਕਮੀ ਉਹਨਾਂ ਦੀ। ਜਿੱਥੇ ਥੋੜ੍ਹੀ ਥੋੜ੍ਹੀ ਕੋਈ ਕਮੀ ਰਹਿ ਗਈ ਲੁੱਕ ਵਾਈਜ਼ ਜਾਂ ਕੁਛ ਕਮੀ ਰਹਿ ਗਈ ਗਾਣੇ 'ਚ, ਉਹ ਸਾਰੀ ਭਾਜੀ ਨੇ ਪੂਰੀ ਕਰ ਦੇਣੀ ਹੈ। ਵੀ ਭਾਜੀ ਨੇ ਜੋ ਹੁਣ ਧਾਰਿਆ ਹੋਇਆ ਕਿ ਭਾਜੀ ਦਾ ਬਹੁਤ ਬੜਾ ਪਲਾਨ ਹੈ ਕਿ ਮੈਂ ਸਾਰਾ ਜਿੱਦਾਂ ਲੁੱਕ ਕਰਨੀ ਹੈ, ਭਾਜੀ ਨਾਲ ਮਿਲਣਾ ਹੈ, ਅੱਗੇ ਵਧਣਾ ਹੈ, ਜਿੰਨਾ ਵੀ ਕੰਮ ਲੈ ਕੇ ਆਉਣਾ ਭਾਜੀ ਨਾਲ।
ਜੀ ਜੀ
ਬਸ ਇਹਨਾਂ ਦਾ ਇਹ ਹੈ ਕਿ ਇੱਕ ਵਾਰ ਭਾਜੀ ਨੂੰ ਮਿਲਣਾ ਤੇ ਉਹ ਇਹਨਾਂ ਦੀ ਖੁਸ਼ੀ, ਉਹ ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਕਿੰਨੀ ਖੁਸ਼ੀ ਹੋਣੀ ਹੈ, ਕਿੰਨਾ ਕੁ ਚਾਅ ਭਾਈ ਨੂੰ ਮਿਲਣ ਦਾ, ਕਿਉਂਕਿ ਮੈਂ ਤਾਂ ਦੱਸ ਹੀ ਸਕਦਾ ਕਿ ਭਾਜੀ ਨੂੰ ਇੰਨਾ ਕੁ ਚਾਅ ਆ।
ਹਾਂਜੀ ਪਹਿਲਾ ਗਾਣਾ ਲੇਟ ਇਸ ਕਰਕੇ ਹੋ ਰਿਹਾ ਨਾ ਕਿਉਂਕਿ ਪਹਿਲੇ ਗਾਣੇ 'ਚ ਆਪਾਂ ਬਹੁਤ ਕੁਛ ਦੇ ਰਹੇ ਹਾਂ ਪਬਲਿਕ ਨੂੰ। ਕਹਿੰਦੇ ਨੇ ਇੱਕ ਚੀਜ਼ ਆਈ ਤਾਂ ਚਲੀ ਗਈ, ਉਹ ਮਜ਼ਾ ਨਹੀਂ ਆਉਂਦਾ। ਪਹਿਲੇ ਗਾਣੇ ਦਾ ਲੇਟ ਆਉਣ ਦਾ ਰੀਜ਼ਨ ਇਹ ਹੈ ਕਿ ਪਹਿਲੇ ਗਾਣੇ 'ਚ ਜਿਵੇਂ ਭਾਜੀ ਦੀ ਬੋਡੀ ਆ ਉਹ ਤੁਹਾਨੂੰ ਦੇਖਣ ਨੂੰ ਮਿਲੂਗੀ, ਪੁਰਾਣੀ ਲੁੱਕ ਮਿਲੂਗੀ, ਜੋ ਚੀਜ਼ਾਂ ਦੇ ਵਾਅਦੇ ਕੀਤੇ ਉਹ ਤੁਹਾਨੂੰ ਮਿਲਣਗੇ। ਬਸ ਦੋ ਤਿੰਨ ਮਹੀਨੇ ਦਾ ਵੇਟ ਕਰ ਲਓ ਬਸ, ਬਹੁਤ ਕੁਛ ਮਿਲੇਗਾ ਤੁਹਾਨੂੰ।
ਬਸ ਠੀਕ,
ਔਰ ਬੰਬ ਸਮਝ ਲਓ ਪਿਆ, ਬਲਾਸਟ ਹੋਣੇ ਵਾਲਾ ਹੀ ਆ।
ਮੈਂ ਵੀ ਐਕਸਾਈਟਿਡ ਆ ਦੇਖਣ ਨੂੰ ਕਿ ਕੀ ਲੁੱਕ ਲੈ ਕੇ ਆਉਂਦੇ ਪ੍ਰੋਪਰ ਗਾਣੇ ਦੀ।
ਹਾਂਜੀ ਹਾਂਜੀ ਉਹੀ ਹਾਂਜੀ।
ਤੇ ਮੈਨੂੰ ਲੱਗਦਾ ਕਿ ਬਜਟ ਕੁਝ ਜ਼ਿਆਦਾ ਰੱਖਿਆ ਹੋਇਆ ਸੀ ਗਾਣੇ ਦਾ।
ਨਹੀਂ, ਗਾਣੇ ਦਾ ਬਜਟ ਨਹੀਂ, ਚੀਜ਼ਾਂ ਉਹ ਕੁਛ ਪੂਰੀਆਂ ਮੈਨੂੰ ਜਦ ਤੱਕ ਆਪਣੇ ਦਿਲੋਂ ਨਹੀਂ ਮਿਲਦਾ ਕਿ ਇਹ ਚੀਜ਼ ਮੇਰੀ ਪੂਰੀ ਨਹੀਂ, ਮੈਂ ਜਦ ਤੱਕ ਗਾਣਾ ਨਹੀਂ ਛੱਡਾਂ।
ਹਾਂ,
ਐਮ ਪੀ ਥ੍ਰੀ ਰੈਡੀ ਹੈ, ਸਰਪ੍ਰਾਈਜ਼ ਬਹੁਤ ਵੱਡਾ ਪਿਆ, ਗਾਣੇ ਦੋ ਰੈਡੀ ਹੋਏ ਆ ਵੈਸੇ ਤਾਂ, ਉਸ ਤੋਂ ਬਾਅਦ ਆਪਾਂ ਹੋਰ ਵੀ ਬਹੁਤ ਕੁਛ ਕਰਾਂਗੇ, ਇੱਦਾਂ ਦੀ ਗੱਲ।
ਓਕੇ, ਠੀਕ ਹੈ। ਪੋਡਕਾਸਟ ਖਤਮ ਹੋਣ ਤੋਂ ਬਾਅਦ ਮੈਂ ਲੈਦਾ ਸੁਣ ਲੈਣਾ, ਮੈਂ ਇੱਕ ਦੋ ਲਾਈਨਾਂ ਸੁਣ ਲੈਣੀਆਂ ਮੈਂ।
ਹਾਂਜੀ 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 ਬਿਲਕੁਲ ਜੀ ਬਿਲਕੁਲ, ਕੋਈ ਗੱਲ ਨਹੀਂ।
ਹੈ।
ਹਾਂਜੀ ਹਾਂਜੀ।
ਤੇ ਹੋਰ ਤੁਹਾਡੇ ਘਰ ਦੇ ਕਿੱਦਾਂ ਸਪੋਰਟ ਕਰਦੇ ਆ ਜਾਂ ਕਰਦੇ?
ਸਪੋਰਟ ਭਾਜੀ ਘਰ ਦੇ ਪਹਿਲੇ ਤਾਂ ਫੈਮਿਲੀ ਮਤਲਬ ਇਸ ਚੀਜ਼ ਨੂੰ ਵਧੀਆ ਨਹੀਂ, ਬੈਟਰ ਨਹੀਂ ਮੰਨ ਰਹੇ ਸੀ। ਮੈਂ ਸ਼ੋਅ ਵਗੈਰਾ ਕਰ ਰਿਹਾ ਸੀ ਐਜ਼ ਸਿੰਗਰ ਕਹਿ ਲਓ, ਮਾਡਲ ਥਾ ਜਾਂ ਪਰਫਾਰਮਰ ਹੈ ਨਾ। ਜਦੋਂ ਉਹਨਾਂ ਨੂੰ ਪਤਾ ਲੱਗਿਆ ਮੇਰਾ ਕੰਮ ਕਾਰ ਠੀਕ ਹੈ ਤਾਂ ਹੁਣ ਘਰ ਦੇ ਵੀ ਬੜੇ ਪਿਆਰ ਕਰ ਰਹੇ ਆ। ਰੋਟੀ ਪਾਣੀ ਚ ਪੁੱਛ ਲੈਂਦੇ, ਪਹਿਲਾਂ ਰੋਟੀ ਪਾਣੀ ਨੂੰ ਨਹੀਂ ਪੁੱਛਦੇ ਸੀ ਕਿ ਆਹ ਕੀ ਹੁਣ ਸਪੋਰਟ ਕਰਦੇ ਆ।
ਹਾਂਜੀ,
ਤੇ ਖਾਸ ਕਰ ਜੋ ਮੇਰੀ ਸਭ ਤੋਂ ਜ਼ਿਆਦਾ ਸਪੋਰਟ ਹੈ ਮੇਰੇ ਛੋਟੇ ਬ੍ਰਦਰ ਔਰ ਮਾਂ, ਮੇਰੀ mummy ਹੈ।
Okay ਓਕੇ
ਹਾਂਜੀ, ਬੜਾ ਪਿਆਰ ਕਰਦੇ ਮੈਨੂੰ, ਬੜਾ ਖੁਸ਼ ਹੁੰਦੇ ਜਦ ਮੇਰੀ ਵੀਡੀਓ ਦੇਖਦੇ ਸ਼ੋਅ ਦੀ ਕਿ ਸਾਡਾ ਮੁੰਡਾ ਵਧੀਆ ਕੰਮ ਕਰ ਰਿਹਾ ਜਿੱਦਾਂ ਵੀ ਹੈ।
okay okay
ਚਲੋ ਕਿਸੇ ਟਾਈਮ ਸੀ ਕਿ ਉਹਨਾਂ ਨੂੰ ਲੱਗਿਆ ਕਿ ਹੁਣ ਉਹਨਾਂ ਦਾ ਵੀ ਮਨ ਚੋਂ ਨਿਕਲ ਗਿਆ ਵਹਿਮ, ਉਹ ਵੀ ਖੁਸ਼ ਹੈ, ਬਹੁਤ ਸਪੋਰਟ ਕਰ ਰਹੇ ਪੂਰੀ ਮੈਨੂੰ।
ਓਕੇ ਓਕੇ ਕਦੇ ਇਦਾਂ ਨਹੀਂ ਹੋਇਆ ਤੁਸੀਂ ਕਿਤੇ ਮਾਲ ਗਏ ਹੋ ਤਾਂ ਕਾਫੀ ਕੁੜੀਆਂ ਦਾ ਗਰੁੱਪ ਹੈ ਜਾਂ ਕੁੜੀ ਤੁਹਾਨੂੰ ਆ ਕੇ ਮਿਲੇ ਜੇ ਯੋ ਯੋ ਹਨੀ ਸਿੰਘ ਫੋਟੋ?
ਹਾਂਜੀ ਹਾਂਜੀ, ਇੱਕ ਵਾਰ ਆਪਾਂ ਤੁਹਾਨੂੰ ਨੋਇਡਾ ਦੀ ਗੱਲ ਕਰਦੇ ਹਾਂ। ਨੋਇਡਾ ਮੋਲ 'ਚ ਆਪਾਂ ਰੀਲ ਸ਼ੂਟ ਕਰਨ ਗਏ ਸੀ, ਸਮਥਿੰਗ ਪੰਜ ਜਣੇ ਸੀ ਆਪਾਂ, ਤੇ ਬਾਹਰ ਹੀ ਮਤਲਬ ਆਪਾਂ ਕੈਮਰਾ ਕੂਮਰਾ ਰੱਖਿਆ ਐਜ਼ ਆਪਣੇ ਟੀਮ ਦੇ ਬੰਦੇ ਸੀਗੇ ਚਾਰ ਪੰਜ।
ਹਾਂਜੀ।
ਤਾਂ ਜਿੱਦੇ ਕੈਮਰਾ ਕੂਮਰਾ ਰੱਖਿਆ, ਮੈਂ ਚਸ਼ਮੇ ਚੁਸ਼ਮੇ ਲਾ ਕੇ ਆਪਣਾ ਨਿਕਲਿਆ ਗੱਡੀ 'ਚੋਂ। ਆਪਾਂ ਹਜੇ ਸਟਾਰਟ ਹੀ ਕਰ ਰਹੇ ਸੀ, ਉੱਥੇ ਪਹਿਲਾਂ ਤਿੰਨ ਬੰਦੇ ਹੋਏ, ਚਾਰ ਹੋਏ, ਕਰਦੇ ਕਰਦੇ ਘੱਟੋ ਘੱਟ ਚਾਲੀ ਪੰਜਾਹ ਬੰਦੇ ਇਕੱਠੇ ਹੋ ਗਏ।
ਓਕੇ।
ਪਤਾ ਨਹੀਂ ਉਹਨਾਂ ਨੇ ਡਾਊਟ ਕੀ ਆਇਆ ਕੀ ਨਹੀਂ ਆਇਆ। ਮੈਂ ਘਬਰਾ ਗਿਆ, ਮੈਂ ਕਿਹਾ ਉਰੇ ਆਪਣੀ ਰੀਲ ਵਗੈਰਾ ਸ਼ੋਰਟ ਵੀਡੀਓ ਜੋ ਕਰਨਾ ਉਹ ਨਹੀਂ ਹੋਏਗੀ, ਆਪਾਂ ਨਿਕਲਦੇ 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 ਵੀ ਉਹਨਾਂ ਨੂੰ ਫੜ ਗਿਆ, ਭਾਜੀ ਪਲੀਜ਼ ਫੋਟੋ ਕਰਕੇ ਆਇਓ।
ਓਕੇ।
ਹਾਂਜੀ, ਇਹ ਚੀਜ਼ਾਂ ਮਤਲਬ ਨੋਰਮਲ ਹੋ ਗਈਆਂ।
ਨਾਰਮਲ ਹੋ ਗਈ।
ਹਾਂਜੀ, ਮੇਰੇ ਲਈ ਕੋਈ ਨਈ ਗੱਲ ਨਹੀਂ ਕਿ ਅੱਜ ਆਪਾਂ ਗਏ ਜਾਂ ਇੱਧਰ, ਇਹ ਤਾਂ ਨੋਰਮਲ ਚੀਜ਼ਾਂ। ਦਿਮਾਗ 'ਚ ਹੁੰਦਾ ਕਿ ਡਰ ਰਹਿੰਦਾ ਹੁਣ ਤਾਂ ਕਿ ਅਸੀਂ ਆਪਣਾ ਕੰਮ ਕਰਾਂਗੇ ਕਿਤੇ ਹੋਰ ਹੀ ਨਾ ਕੁਛ ਹੋ ਜਾਏ ਉੱਧਰ, ਇੱਕ ਡਰ ਵੀ ਬੈਠ ਗਿਆ ਕਿਉਂਕਿ ਅਸੀਂ ਇੱਡੇ ਵਾਲੇ ਤਾਂ ਆਪਾਂ ਸੈਲੀਬ੍ਰਿਟੀ ਹੈ ਜਾਂ ਆਪਾਂ ਸਟਾਰ ਹੈ, ਨੋਰਮਲ ਹੀ ਹੈ, ਤੁਹਾਡੇ ਕੋਲ ਨੋਰਮਲ ਫੈਮਿਲੀ ਤੋਂ ਹੈ।
ਹਾਂ, ਨਹੀਂ ਨਹੀਂ, ਬਿਲਕੁਲ ਸਹੀ। ਨਹੀਂ, ਮੈਂ ਤੁਹਾਡਾ ਸੁਭਾਅ, ਮੈਨੂੰ ਤਾਂ ਸੁਭਾਅ ਤੁਹਾਡਾ ਬਹੁਤ ਵਧੀਆ ਲੱਗਿਆ, ਬਹੁਤ ਡਾਊਨ ਟੂ ਅਰਥ ਲੱਗੇ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਕਹਿੰਦਾ ਭਾਜੀ ਤੁਹਾਨੂੰ ਜਲਦੀ ਜਲਦੀ ਮਿਲੇ ਤੇ ਤੁਹਾਨੂੰ ਅੱਗੇ ਵਧੀਆ ਵਧੀਆ ਕੰਮ ਮਿਲੇ, ਤੇ ਕਿਉਂਕਿ ਇੱਕ ਵਾਰ ਚ ਭਾਈ ਮੈਨੂੰ ਲੱਗਦਾ ਕਿ ਤੁਹਾਨੂੰ ਤੁਸੀਂ ਕਰ ਮਿਲ ਲੈਣਾ ਭਾਜੀ ਨੂੰ ਤੇ ਤੁਹਾਡਾ ਕੰਮ ਕਿਤੇ ਦਾ ਕਿਤੇ ਪਹੁੰਚ ਜਾਣਾ ਫਿਰ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਤਾਂ ਜੋ ਰੱਬ ਨੇ ਲਿਖਿਆ ਉਹ ਤਾਂ ਹੋਣਾ ਹੀ ਹੈ ਨਾ।
ਤੇ ਹਾਂ, ਤੇ ਜਿਹੜੇ ਤੁਹਾਡਾ ਸਰਕਲ ਹੈ, ਫਰੈਂਡ ਸਰਕਲ ਕਿੰਨਾ ਕੁ ਹੈ?
ਫਰੈਂਡ ਸਰਕਲ ਭਾਈ ਇੱਦਾਂ ਸਰਕਲ ਬਹੁਤ ਵੱਡਾ ਹੈ, ਪਰ ਲਾਈਫ ਇੰਨੀ ਬਿਜੀ ਹੋ ਗਈ ਕਿ ਜਿਹੜੇ ਆਪਣੇ ਮੇਨ ਇੰਪੋਰਟੈਂਟ ਆ ਭਰਾ ਉਹਨਾਂ ਨੂੰ ਮਿਲਿਆ ਜਾਂਦਾ, ਜਿਨ੍ਹਾਂ ਦਾ ਕੰਮ ਦੀ ਗੱਲ ਹੈ।
ਓਕੇ
ਮੈਂ ਕੰਮ 'ਤੇ ਫੋਕਸ ਬਹੁਤ ਜ਼ਿਆਦਾ। ਪਹਿਲਾਂ ਬਹੁਤ ਵੱਡਾ ਸਰਕਲ ਸੀ, ਕਿਤੇ ਵੀ ਚੱਲ ਜਾਈਦਾ, ਬੈਠ ਜਾਈਦਾ ਸੀ, ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਕੰਮ ਕਾਰ ਵੱਧ ਗਏ ਆ।
ਓਕੇ।
ਹਾਂਜੀ, ਅਤੇ ਮੇਨ ਮੈਂ ਜਿੰਨੇ ਇੰਪੋਰਟੈਂਟ ਆ ਕੰਮ ਨੂੰ ਟਾਈਮ ਦੇਈ ਜਾਂਦਾ, ਮੀਟਿੰਗਾਂ ਵਗੈਰਾ ਜੋ ਵੀ ਕੀਤੀ ਜਾਂਦੀਆਂ।
ਓਕੇ, ਠੀਕ ਹੈ।
ਹਾਂਜੀ
ਤੇ ਭਾਜੀ ਦਾ ਐਕਸ਼ਨ ਮਾਰਦੇ ਨੇ ਯੋ ਯੋ, ਹੈ ਉੱਦਾਂ ਇੱਕ ਵਾਰ ਕਰਕੇ ਦਿਖਾ ਦਿਓ ਮੈਨੂੰ।
ਹਾਂਜੀ ਹਾਂਜੀ ਭਾਜੀ ਐਕਸ਼ਨ ਇੱਕ ਤਾਂ ਇਹ ਆ, ਇੱਕ ਇਹ, ਇੱਕ ਇਹ ਵਾਲਾ, ਇੱਕ ਇਹ ਵਾਲਾ ਚੱਲਦਾ।
ਹਾਂ, ਇਲੂਮੀਨਾਟੀ ਵਾਲਾ।
ਹਾਂਜੀ, ਇਹ ਭਾਜੀ ਨੇ ਛੱਡਤਾ, ਇਹ ਮੈਂ ਕਰ ਰਿਹਾ ਅੱਜ ਕੱਲ੍ਹ। ਇਹ ਭਾਜੀ ਨੇ ਛੱਡਤਾ, ਮੈਂ ਹੀ ਕਰਦਾ ਸੀਗਾ। ਸਟੇਜ 'ਤੇ ਵੀ ਕਿਵੇਂ ਕਹਿੰਦਾ, ਮੈਂ ਪੁੱਛਦਾ ਕਿ ਤੁਸੀਂ ਉਹ ਮਤਲਬ ਇਹ ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਮੈਂ ਉਹ ਚੀਜ਼ ਨੂੰ ਫੋਲੋ ਨਹੀਂ ਕਰਦਾ।
ਓਕੇ, ਵੈਸੇ ਪਤਾ ਤੁਹਾਨੂੰ ਉਹ ਚੀਜ਼ ਬਾਰੇ ਕੀ ਹੈ?
ਪਤਾ ਹੈ, ਪਰ ਉਹ ਜਦ ਆਪਾਂ ਫੋਲੋ ਕਰਾਂਗੇ, ਫੋਲੋ ਕਰਦੇ ਨਾ ਤਦੀ ਉਹ ਚੀਜ਼ ਆਪਾਂ ਨੂੰ ਮਿਲਦੀ ਹੈ, ਆਪਾਂ ਫੋਲੋ ਨਹੀਂ ਕਰਦੇ। ਇਹ ਤਾਂ ਵੈਸੇ ਹੀ ਚਲੋ, ਇਹ ਤਾਂ ਹੁਣ ਬੈਠੇ ਬੈਠੇ ਕੋਈ ਵੀ ਐਂ ਕਰ ਦੋ, ਇਹਦਾ ਮਤਲਬ ਥੋੜ੍ਹੇ ਉਹ ਫੋਲੋ ਕਰਦਾ ਉਹਨੂੰ।
ਓਕੇ
ਹਾਂ, ਇਹ ਨੋਰਮਲ ਚੀਜ਼ ਹੈ, ਇੱਦਾਂ ਕੁਛ ਨਹੀਂ ਹੁੰਦਾ। ਦਿਲ ਦਿਲੋਂ ਚੀਜ਼ ਨੂੰ ਵੀ ਫੋਲੋ ਕਰਾਂਗੇ, ਉਹ ਚੀਜ਼ ਤਾਂ ਹੀ ਆਪਾਂ ਨੂੰ ਆਉਂਦੀ ਆ। ਹੁਣ ਭਾਜੀ ਨੂੰ ਆਪਾਂ ਦਿਲੋਂ ਕੀਤਾ ਸੀ, ਭਾਜੀ ਨੂੰ ਹੁਣ ਚੀਜ਼ਾਂ ਪਤਾ ਲੱਗੀਆਂ ਤਾਂ ਉਹਨੇ ਮੇਰੇ ਬਾਰੇ ਕਿਹਾ, ਇਹ ਦਿਲੋਂ ਆ ਇੱਕ ਤਾਲਮੇਲ, ਜਿਹੜੀ ਚੀਜ਼ ਆਪਾਂ ਦਿਲੋਂ ਫੋਲੋ ਕਰਦੇ ਉਹ ਤਦ ਹੀ ਮਿਲਦੀ ਆ, ਦਿਲ ਦਾ ਰਿਸ਼ਤਾ ਵੀ ਹੁੰਦਾ।
ਓਕੇ
ਹਾਂਜੀ,
ਓਕੇ। ਅਗਰ ਅੱਛਾ ਬਾਈ ਚਾਂਸ ਆਪਾਂ ਇਲੂਮੀਨਾਟੀ ਦਾ ਬਣਾ ਕੇ ਕਰਦੇ ਆ ਤਾਂ ਕੁਛ ਇਫੈਕਟ ਸੱਚੀ ਪੈਂਦਾ ਜੇ ਆਪਾਂ ਫੋਲੋ ਵਗੈਰਾ ਕਰਦੇ ਆ?
ਨਹੀਂ ਨਹੀਂ ਕੁਛ ਨਹੀਂ ਹੈ ਜੀ, ਇਹ ਤਾਂ ਨੋਰਮਲ। ਹੁਣ ਅਸੀਂ ਬੈਠੇ ਹਾਂ, ਉਂਗਲੀ ਹੈ ਤਾਂ ਆਪੋ ਵੀ ਖੜੀ ਹੋਈ ਜਾਂਦੀ ਹੈ, ਇਹਦਾ ਮਤਲਬ ਇਹ ਥੋੜ੍ਹੇ ਇਹ।
ਨਹੀਂ ਨਹੀਂ, ਜਿਹੜਾ ਬੰਦੇ ਫੋਲੋ ਕਰਦੇ ਨੇ ਉਹ ਰੀਅਲ 'ਚ ਹੁੰਦਾ ਏ, ਜਿਹਦਾ ਭਾਜੀ ਨੇ ਇੰਟਰਵਿਊ 'ਚ ਦੱਸਿਆ ਤਾਂ ਨਾ।
ਹਾਂਜੀ, ਅੱਛਾ ਹਾਂ, ਉਹ ਕਰਦੇ, ਉਹ ਬਣਾਉਂਦੇ ਆਪਣੇ ਸਾਈਨ ਸਾਈਨ, ਉਹ ਚੀਜ਼ ਵੀ ਹੁੰਦੀ ਹੈ, ਪਰ ਜਦੋਂ ਬੰਦਾ ਫੋਲੋ ਕਰਦਾ ਜਿਸ ਚੀਜ਼ ਨੂੰ, ਸ਼ੈਤਾਨ ਵੀ ਹੁੰਦਾ ਹੀ ਆ ਉਹਨੂੰ, ਉਹ ਚੀਜ਼ਾਂ ਹੈਗੀਆਂ।
ਓਕੇ ਓਕੇ।
ਹਾਂਜੀ, ਪਰ ਆਪਾਂ ਨੂੰ ਉਹ ਨਹੀਂ ਹੈ।
ਤੇ ਤੇ ਗਰਲਫ੍ਰੈਂਡ ਵਗੈਰਾ ਕੋਈ?
ਗਰਲਫ੍ਰੈਂਡ ਆ ਬਾਈ, ਸਾਰਿਆਂ ਕੋਲ ਹੀ ਹੁੰਦੀ ਹੈ ਗਰਲਫ੍ਰੈਂਡ ਦਾ ਤਾਂ।
ਮਤਲਬ ਕਿ ਇੱਕ, ਦੋ, ਤਿੰਨ?
ਉਹ ਤਾਂ ਗਿਣੀ ਦੀ ਨਹੀਂ ਬਸ। ਉਹ ਗਰਲਫ੍ਰੈਂਡ ਤੇ ਨਹੀਂ ਧਿਆਨ ਦੇਈਦਾ, ਕੰਮ ਤੇ ਫੋਕਸ ਦੇਈਦਾ।
ਓਕੇ
ਕੰਮ ਕਰ ਰਿਹਾ ਤਾਂ ਸਾਰੀਆਂ ਗਰਲਫ੍ਰੈਂਡ ਆ, ਸਾਰੇ ਦੋਸਤ ਆ। ਮੇਰੇ ਕੋਲ ਇੱਕੋ ਗੱਲ ਆ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੂੰਗਾ, ਤੁਹਾਡੇ ਕੰਮ ਕਾਰ ਵਧੀਆ ਹੈ, ਤੁਹਾਡੀਆਂ ਸਾਰੀ ਗਰਲਫ੍ਰੈਂਡ ਤੁਹਾਡੀਆਂ, ਸਾਰੇ ਦੋਸਤ ਤੁਹਾਡੇ ਆ।
ਓਕੇ
ਜੇ ਤੁਹਾਡਾ ਕੰਮ ਕਾਰ ਸਹੀ ਨਹੀਂ, ਕੋਈ ਤੁਹਾਨੂੰ ਨਹੀਂ ਪੁੱਛੇਗਾ ਤੁਸੀਂ ਕੌਣ ਹੋ। ਕੰਮ ਕਾਰ ਕਰੋ, ਫੋਕਸ ਦਿਓ ਔਰ ਬੋਡੀ ਬੂਡੀ ਬਣਾਓ, ਜਿੰਮ ਜਾਓ।
ਓਕੇ।
ਹਾਂਜੀ,
ਤੇ ਸ਼ਾਮ ਨੂੰ ਕਿੱਧਰ ਘੁੰਮਣ ਵਗੈਰਾ ਲੰਘ ਜਾਂਦੇ ਸੀ ਮਤਲਬ ਕਿ?
ਜਿੱਦਾਂ ਹੀ ਆਪਾਂ ਨੂੰ ਕੰਮ ਕਾਰ ਤੋਂ ਟਾਈਮ ਵਗੈਰਾ ਮਿਲਦਾ ਤਾਂ ਸਭ ਤੋਂ ਪਹਿਲਾਂ ਆਪਾਂ ਮੋਲ ਵਗੈਰਾ ਜਾਣਾ ਮੈਨੂੰ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਨਾ।
ਹੂੰ।
ਮੋਲ ਘੁੰਮ ਲਈਦਾ ਜਾਂ ਆਪਣੇ ਇੱਧਰ ਨੀਅਰ ਬਾਈ ਜੋ ਵੀ ਹੈ, ਸੁਖਨਾ ਲੇਕ ਵਗੈਰਾ, ਸਮੁੰਦਰ ਵਾਲੀ ਜਗ੍ਹਾ ਜਿੱਦਾਂ ਵੀ ਬਣ ਗਿਆ, ਉੱਧਰ ਘੁੰਮ ਲਈਦਾ, ਹਰਿਆਲੀ ਵਾਲੀਆਂ।
ਓਕੇ।
ਹਾਂਜੀ, ਬਸ।
ਕਦੇ ਤੁਹਾਨੂੰ ਅਹ, ਮਤਲਬ ਕਿ ਇਹ ਲੁੱਕ ਤੋਂ ਕਦੇ ਦਿੱਕਤ ਆਈ ਹੋਵੇ, ਕੋਈ ਪ੍ਰੋਬਲਮ 'ਚ ਫਸੇ ਹੋ?
ਦਿੱਕਤ ਤਾਂ ਕੋਈ ਨਹੀਂ, ਇਹੀ ਕਿ ਪਬਲਿਕ ਜਿੱਦਾਂ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਮਤਲਬ ਨਿਕਲਣਾ ਔਖਾ ਜਾਂ ਇੱਦਾਂ ਕੁਛ। ਸਿਕਿਉਰਿਟੀ ਵਗੈਰਾ ਘੱਟ ਹੁੰਦੀ ਨਾ ਮੇਰੇ ਕੋਲ, ਮੈਂ ਸਿਕਿਉਰਿਟੀ ਜ਼ਿਆਦਾ ਲੈ ਕੇ ਜਾਂਦਾ, ਤੁਹਾਨੂੰ ਦੱਸਿਆ ਸੀ, ਕਿਉਂਕਿ ਆਪਾਂ ਐਡੇ ਵੱਡੇ ਸਟਾਰ ਤਾਂ ਹੈ ਨਹੀਂ, ਤੁਹਾਨੂੰ ਦੱਸਿਆ। ਉੱਥੇ ਉਹ ਹੀ ਦਿੱਕਤ ਆਉਂਦੀ ਬਸ, ਹੋਰ ਤਾਂ ਕੁਛ ਨਹੀਂ। ਹੁਣ ਸਾਹਮਣੇ ਵਾਲਾ ਬੰਦਾ ਦਾ ਪਤਾ ਨਹੀਂ ਨਾ ਨੇਚਰ ਕੀ ਮਤਲਬ ਕਰਦਾ ਹੈ ਨਾ।
ਹੂੰ।
ਲਾਸਟ ਟਾਈਮ ਜਿੱਦਾਂ ਇਸ਼ਕ ਖੁਦਾਈ ਦੇ ਸ਼ੋਅ 'ਤੇ ਆਪਾਂ ਗਏ ਸੀਗੇ, ਕਾਫੀ ਸਾਰੀ ਪਬਲਿਕ ਆ ਗਈ ਸੀ, ਉਹਨਾਂ ਨੇ ਮੇਰੀ ਸ਼ਰਟ ਫੜ ਲਈ ਸੀ, ਸ਼ਰਟ ਸ਼ਰਟ ਦੇ ਬਟਨ ਟੁੱਟ ਗਏ ਸੀ ਉਹਦੇ।
ਓਕੇ।
ਤਾਂ ਕੁਛ ਇਹੋ ਜਿਹੀ ਵੀ ਚੀਜ਼ਾਂ ਘਟਨਾ ਹੋ ਜਾਂਦੀ ਸਾਡੇ ਨਾਲ, ਬਸ ਇਹੀ ਡਰ ਹੁੰਦਾ, ਹੋਰ ਤਾਂ ਚਲੋ ਕੀ ਹੋਣਾ।
ਓਕੇ। ਓਕੇ। ਕਦੇ ਤੁਹਾਨੂੰ ਕਿਸੇ ਨੇ ਕਿਹਾ ਹੋਵੇ ਕਿ ਯਾਰ ਤੂੰ ਇੱਦਾਂ ਕਿਉਂ ਲੁੱਕ ਬਣਾਈ ਹੈ, ਤੂੰ ਆਪਣੀ ਲਾਈਫ ਜੀ, ਜਾਂ ਕੁਛ ਇੱਦਾਂ ਕਿਸੇ ਨੇ ਬੋਲਿਆ ਹੋਵੇ?
ਮੋਸਟਲੀ ਇਹੋ ਜਿਹਾ ਤਾਂ ਕਦੀ ਹੋਇਆ ਨਹੀਂ ਵੈਸੇ ਕਿ ਮੈਨੂੰ ਕਿਸੇ ਨੇ ਕਿਹਾ, ਬਸ ਇਹ ਖੁਸ਼ੀ ਹੁੰਦੇ ਲੋਕੀ। ਸਗੋਂ ਮੈਨੂੰ ਦੇਖ ਕੇ ਹੋਰ ਵੀ ਮੁੰਡੇ ਹੁਣ ਕਰ ਰਹੇ ਕਟਿੰਗ ਕੁਟਿੰਗ, ਕਹਿ ਰਹੇ ਮੈਨੂੰ ਕਿ ਭਾਈ ਆਪਾਂ ਵੀ ਕਰਦੇ ਹਾਂ।
ਓਕੇ।
ਹਾਂਜੀ ਹਾਂਜੀ, ਵੈਸੇ ਇੱਦਾਂ ਦਾ ਤਾਂ ਕੁਛ ਹੋਇਆ ਨਹੀਂ ਮੇਰੇ ਨਾਲ ਅੱਜ ਤੱਕ ਕਿ ਕਿਸੇ ਨੇ ਮੈਨੂੰ ਕਿਹਾ ਹੋਵੇ।
ਓਕੇ।
ਹਾਂਜੀ
ਤੇ ਭਾਜੀ ਦੀ ਹਰ ਚੀਜ਼ ਮਤਲਬ ਕਿ ਤੁਸੀਂ ਫੋਲੋ ਕਰਦੇ ਹੋ ਕੋਈ?
ਹਾਂਜੀ ਹਾਂਜੀ, ਭਾਜੀ ਜੋ ਲੇਟੈਸਟ ਕਰਦੇ ਆ ਮੈਨੂੰ ਦਿਖਦਾ, ਉਹ ਮੈਂ ਫੋਲੋ ਕਰਦਾ, ਮੈਨੂੰ ਵਧੀਆ ਲੱਗਦਾ, ਖੁਸ਼ੀ ਮਿਲਦੀ ਉਹ ਚੀਜ਼ ਨਾਲ ਮੈਨੂੰ।
ਓਕੇ। ਤੇ ਕਦੇ ਇੱਦਾਂ ਹੋ ਸਕਦਾ ਕਿ ਦੋਨੇ ਭਾਜੀ ਤੁਸੀਂ ਤੇ ਹਨੀ ਸਿੰਘ ਭਾਈ ਇੱਕੇ ਗਾਣੇ 'ਚ, ਇੱਕੇ ਗਾਣਾ ਤੁਹਾਡੇ ਦੋਨਾਂ ਦਾ ਹੀ?
ਹੋਏਗਾ ਹੋਏਗਾ, ਰੱਬ ਚਾਹੇਗਾ ਤਾਂ ਬਹੁਤ ਕੁਛ ਹੋਏਗਾ। ਲੋਕੀ ਚਾਹੁੰਦੇ ਤਾਂ ਇਹੀ ਹੈ, ਕਾਫੀ ਡੀਐਮ ਆਏ ਮੈਨੂੰ ਕਿ ਤੁਸੀਂ ਇੱਕ ਗਾਣਾ ਕਰੋ, ਕਰਾਂਗੇ ਛੇਤੀ।
ਹਾਂ। ਨਹੀਂ ਜੀ, ਅਗਰ ਬਾਈ ਚਾਂਸ ਗਾਣਾ ਹੁੰਦਾ ਹੈ ਤਾਂ ਮੈਂ ਕਹਿੰਦਾ ਬਵਾਲ ਮੱਚ ਜੂਗਾ ਯਾਰ।
ਹਾਂਜੀ ਹਾਂਜੀ ਹਾਂਜੀ
ਨਹੀਂ, ਕਿਉਂਕਿ ਦੋਨੇ ਸੇਮ ਸੇਮ ਲੁੱਕ ਦਾ।
ਹਾਂਜੀ, ਚਲੋ ਉਹ ਤਾਂ ਚਲੋ ਰੱਬ ਦੀ ਕਿਰਪਾ ਨਾਲ ਜੋ ਹੋਣਾ ਹੋਣਾ।
ਹਾਂ।
ਜਿਹੜਾ ਆਪਣਾ ਗਾਣਾ ਆ ਰਿਹਾ ਦੋ ਤਿੰਨ ਮਹੀਨੇ 'ਚ, ਉਹ ਵੀ ਬਹੁਤ ਵਧੀਆ ਆ ਰਿਹਾ। ਲੋਕਾਂ ਨੂੰ ਕੁਛ ਲੱਗੂਗਾ ਨਹੀਂ ਕੋਈ ਚੀਜ਼ ਇੱਦਾਂ ਮਿਸ ਹੋਈ ਸੀ ਜਾਂ ਕੁਛ ਕਮੀ ਪੇਸ਼ੀ ਹੈ, ਉਹ 'ਚ ਪੂਰੀ ਕਮੀ ਪੇਸ਼ੀ ਆਪਾਂ ਕਰਾਂਗੇ ਪੂਰੀ ਉਹਨਾਂ ਦੀ।
ਓਕੇ।
ਉਹਨਾਂ ਦੇ ਉਹਨਾਂ ਨੇ ਹੀ ਪਿਆਰ ਕੀਤਾ ਨਾ, ਅੱਗੇ ਲੈ ਕੇ ਗਏ, ਤਾਂ ਉਹਨਾਂ ਉਹਨਾਂ ਦਾ ਹੀ ਸਾਰਾ ਕੁਛ ਦੇਖ ਕੇ ਮੈਂ ਉਹ ਗਾਣਾ ਬਣਾ ਰਿਹਾ, ਡਿਮਾਂਡ 'ਤੇ ਜੋ ਚਾਹੁੰਦੇ ਆ। ਕਿਉਂਕਿ ਮੈਂ ਜੱਟ ਮਹਿਕਮਾ ਟੂ ਬਣਾਇਆ, ਉਹਨਾਂ ਨੇ ਵੀ ਲੁੱਕ ਇੰਨੀ ਪਸੰਦ ਕੀਤੀ ਹੈ, ਇੰਨੇ ਵਧੀਆ ਕਮੈਂਟ ਕੀਤੇ ਆ, ਮੈਨੂੰ ਬੜਾ ਪਿਆਰ ਮਿਲਿਆ। ਉਹਨਾਂ ਦੇ ਪਿਆਰ ਕਰਕੇ ਹੀ ਉੱਥੋਂ ਮੈਨੂੰ ਐਨਰਜੀ ਮਿਲੀ ਹੈ ਜੋ ਆ, ਤਦ ਕਰਕੇ ਮੈਂ ਉਹ ਗਾਣਾ ਬਣਾ ਰਿਹਾ ਦੂਜਾ। ਉਹ ਵੀਡੀਓ ਬੜੀ ਪਸੰਦ ਕੀਤੀ ਗਈ ਹੈ ਜੱਟ ਮਹਿਕਮਾ ਟੂ ਦੀ, ਤੁਸੀਂ ਵੀ ਦੇਖ ਸਕਦੇ ਹੋ, YouTube channel 'ਤੇ ਪਿਆ ਜੀ।
ਓਕੇ। ਠੀਕ ਹੈ ਜੀ। ਤੇ ਹੋਰ ਆਪਣੀ ਲਾਈਫ ਬਾਰੇ ਦੱਸੋ।
ਲਾਈਫ ਇਹੀ ਹੈ, ਮੈਂ ਤੁਹਾਨੂੰ ਦੱਸਿਆ ਸੀ, ਮੇਰਾ ਜਨਮ ਮੁੰਬਈ ਦਾ ਹੈ, ਬਰਥ ਨੇਮ ਸੂਰਜ ਸਿੰਘ ਹੈ ਤੇ ਪੰਜਾਬ 'ਚ ਆਪਣੇ ਨਾਨਕੇ ਹੈ। ਚੰਡੀਗੜ੍ਹ ਹੋ ਗਿਆ ਆਪਾਂ ਨੂੰ ਦਸ ਬਾਰਾਂ ਸਾਲ।
ਓਕੇ।
ਤੇ ਬਾਕੀ ਈਵੈਂਟ ਵਗੈਰਾ ਤੇ ਸਿੰਗਿੰਗ ਸਟਾਰਟਡ।
ਤੇ ਜਿਹੜਾ ਤੁਸੀਂ ਇੰਸਟਾ ਦਾ ਨਾਮ ਰੱਖਿਆ ਦਾ ਬॉयਜ਼, ਇਹ ਤੁਸੀਂ ਖੁਦ ਸੋਚ ਕੇ ਰੱਖਿਆ ਸੀ?
It's boy it's boy Honey Singh.
ਹਾਂਜੀ ਹਾਂਜੀ, it's boys.
It's boy Honey Singh ਨਾਮ ਰੱਖਣ ਦਾ ਰੀਜ਼ਨ ਇਹ ਹੈ ਕਿ ਲੋਕੀ ਮੈਨੂੰ ਹਨੀ ਸਿੰਘ ਕਹਿੰਦੇ ਸੀ ਜ਼ਿਆਦਾ, ਮੇਰਾ ਨਾਮ ਉਹਨਾਂ ਨੂੰ ਪਤਾ ਨਹੀਂ ਸੀ। ਤੇ ਮੈਂ ਸੋਚਿਆ ਸੀ ਕਿ ਯੋ ਯੋ ਹਨੀ ਸਿੰਘ ਤੋਂ ਇੱਕੋ ਹੀ ਆ, ਦੋ ਤਾਂ ਹੋ ਨਹੀਂ ਸਕਦੇ। ਤੇ ਫਿਰ ਮੈਂ it's boy Honey Singh ਕਰਤਾ, ਹਨੀ ਦੀ ਸਪੈਲਿੰਗ ਚੇਂਜ ਕਰਤੇ ਕਿ ਇੱਕ ਨਾਮ ਦੇ ਦੋ ਨਹੀਂ ਹੋ ਸਕਦੇ, ਨਾਮ ਥੋੜ੍ਹਾ ਚੇਂਜ ਕੀਤਾ ਜਾਵੇ, ਜਿਹੜਾ ਕਿ ਉਸ ਨਾਮ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਕੀਤਾ ਹੈ।
ਓਕੇ ਓਕੇ
ਚੱਲ ਰਿਹਾ ਨਾਮ ਅੱਛਾ। ਤੁਸੀਂ ਸੋਸ਼ਲ ਮੀਡੀਆ 'ਤੇ ਮੇਰਾ ਨਾਮ ਪਾਓਗੇ ਤਾਂ ਮੈਂ ਸਭ ਤੋਂ ਪਹਿਲੇ ਨੰਬਰ 'ਤੇ ਆਊਂਗਾ। It's boy ਹੀ ਪਾਉਣਾ ਤਦ ਤਦ ਵੀ ਮੈਂ ਆ ਜਾਊਂਗਾ ਤੁਹਾਡੇ ਮੂਹਰੇ।
ਓਕੇ,
ਟ੍ਰੈਂਡਿੰਗ 'ਤੇ ਹੈ ਨਾਮ ਮੇਰਾ। ਹਾਂਜੀ, ਇਹ ਸਭ ਕੁਛ ਤੁਹਾਡੇ ਪਿਆਰ ਕਰਕੇ ਹੀ ਆ।
ਠੀਕ ਹੈ ਜੀ।
ਤੁਸੀਂ ਪਿਆਰ ਕਰ ਰਹੇ, ਆਪਾਂ ਕੰਮ ਕਰ ਰਹੇ ਹਾਂ, ਨਹੀਂ ਤਾਂ
ਨਹੀਂ ਨਹੀਂ, ਠੀਕ ਹੈ ਜੀ।
ਚੱਲ ਰਿਹਾ ਸਭ ਕੁਛ ਠੀਕ।
ਤੁਸੀਂ ਮਤਲਬ ਕਿ ਅੱਜ ਦੇ ਸਾਡੇ ਯੂਥ ਨੂੰ ਜਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਸੇਜ ਇਹੀ ਹੈ ਕਿ ਮਿਹਨਤ ਕਰੋ, ਕੰਮ ਕਰਦੇ ਆਪਣਾ ਫੋਕਸ ਦਿਓ। ਤੁਸੀਂ ਵਧੀਆ ਕੰਮ ਕਰੋਗੇ, ਤੁਹਾਡੇ ਨਾਲ ਸਾਰੇ ਆ। ਨਸ਼ੇ ਪੱਤੇ ਨਹੀਂ ਕਰਨੇ, ਜਿੰਮ ਜਾਓ, ਬੋਡੀ ਬਣਾਓ, ਖੁਸ਼ ਰਹੋ। ਛੋਟੀ ਜਿਹੀ ਜ਼ਿੰਦਗੀ, ਕੱਲ੍ਹ ਨੂੰ ਕਿਆ ਪਤਾ ਕੱਲ੍ਹ ਕਿੱਥੇ ਕਿਹਨੇ ਕਿੱਧਰ ਚੱਲ ਜਾਣਾ। ਮਜ਼ੇ ਲਓ, ਇੰਜੋਏ ਕਰੋ ਯਾਰ, ਸੜੋ ਨਾ, ਮਿਹਨਤ ਕਰੋ।
ਹਾਂ, ਸਹੀ ਗੱਲ।
ਸੋਚ ਦਸ ਬੰਦੇ ਮਿਲਦੇ, ਉਹਨਾਂ ਦੀ ਪਰਵਾਹ ਨਾ ਕਰੋ, ਅੱਗੇ ਵਧੋ, ਅੱਗੇ ਦੇਖੋ, ਫਿਊਚਰ ਵੱਲ ਧਿਆਨ ਮਾਰੋ, ਪ੍ਰੈਜ਼ੈਂਟ ਫਿਊਚਰ ਦੇਖੋ, ਪਾਸਟ ਨਹੀਂ।
ਅਗਰ ਕਦੇ ਤੁਸੀਂ ਡੀਮੋਟੀਵੇਟ ਹੁੰਦੇ ਹੋ ਤਾਂ ਤੁਸੀਂ ਮੋਟੀਵੇਟ ਕਿੱਦਾਂ ਕਰਦੇ ਹੋ ਆਪਣੇ ਆਪ ਨੂੰ?
ਹਾਂਜੀ, ਮੈਨੂੰ ਦੇਖੋ, ਮੈਂ ਬੰਦ ਕਮਰਾ ਕਰਕੇ ਮਿਊਜ਼ਿਕ ਲਗਾ ਦਿੰਦਾ, ਮਿਊਜ਼ਿਕ ਸੁਣਨ ਲੱਗ ਪਈਦਾ।
ਓਕੇ,
ਜੇ ਮੇਰੇ ਪੂਰੇ ਟਾਈਮ 'ਚ ਜਿੰਮ ਦਾ ਇੱਕ ਘੰਟਾ ਕੱਢੀਦਾ, ਜਿੰਮ ਲਗਾਈਦਾ। ਜਿੰਮ ਨਾਲ ਮੈਨੂੰ ਬੜਾ ਐਨਰਜੀ ਮਿਲਦੀ, ਬੜੀ ਸ਼ਾਂਤੀ, ਮਤਲਬ ਖੁਸ਼ੀ ਮਿਲਦੀ ਜਿੰਮ ਤੋਂ। ਨਸ਼ੇ ਪੱਤੇ ਤਾਂ ਆਪਾਂ ਕੋਈ ਕਰਦੇ ਨਾ, ਨਸ਼ੇ ਪੱਤੇ ਵਾਲਾ ਹੈਗੇ। ਦਾਰੂ ਕਦੀ ਕਦੀ ਪੀ ਲਈਦੀ ਹੈ, ਵਧੀਆ। ਮੈਂ ਤਾਂ ਕਹਿੰਦਾ ਦਾਰੂ ਪੀਓ, ਬਸ ਸੁੱਕੇ ਨਸ਼ੇ ਨਾ ਕਰੋ ਸਾਰੇ। ਬਾਕੀ ਕਲੱਬ ਦਾ ਤੁਹਾਨੂੰ ਦੱਸਿਆ, ਮੈਂ ਕਲੱਬ ਪਹਿਲਾਂ ਤੋਂ ਜਾਂਦਾ, ਕਲੱਬ ਚੱਲ ਜਾਈਦਾ ਕਦੇ ਕਦੇ।
ਠੀਕ ਹੈ ਜੀ। ਓਕੇ, ਤੇ ਕਲੱਬ ਵਗੈਰਾ 'ਚ ਵੀ ਸ਼ੋਅ ਵਗੈਰਾ ਲਗਾਏ ਹੋਣੇ ਸੀ ਕੋਈ?
ਹਾਂ, ਕਲੱਬ 'ਚ ਸ਼ੋਅ ਲਾਏ ਆ। ਲੋਕਲ ਘੱਟ ਹੀ ਕੰਮ ਕਰਦਾ ਮੈਂ, ਚੰਡੀਗੜ੍ਹ ਵਗੈਰਾ 'ਚ ਮੇਰੇ ਕੰਮ ਬਾਹਰ ਹੀ ਹੁੰਦੇ ਜ਼ਿਆਦਾ।
ਓਕੇ
ਆਪਣੇ ਦਿੱਲੀ ਸਾਈਡ ਹੋ ਗਿਆ, ਰਾਜਸਥਾਨ, ਐਮਪੀ। ਕਲੱਬ 'ਚ ਵਾਧੂ ਸ਼ੋਅ ਲਗਾਏ ਹੋਏ ਆ।
ਓਕੇ,
ਪਰਿੰਦਾ ਦਾ ਆਪਣਾ ਕਲੱਬ ਹੈ ਆਗਰਾ ਦੇ ਵਿੱਚ, ਦੋ ਸ਼ੋਅ ਕਰ ਚੁੱਕਿਆ ਮੈਂ ਪਰਿੰਦਾ 'ਚ।
ਠੀਕ ਹੈ ਜੀ।
ਬਹੁਤ ਵੱਡਾ ਕਲੱਬ ਹੈ ਹਾਂਜੀ ਆਗਰਾ ਦਾ। ਅਤੇ ਅੱਗੇ ਟਾਰਗੇਟ ਹੈ ਮੈਂ ਜ਼ਿਆਦਾ ਤੋਂ ਜ਼ਿਆਦਾ ਸ਼ੋਅ ਆਪਣੇ ਕਲੱਬ 'ਚ ਹੀ ਕਰਾਂ।
ਓਕੇ,
ਟਾਰਗੇਟ ਮੇਰਾ ਜ਼ਿਆਦਾ ਇਹੀ ਹੈ ਹਾਂਜੀ।
ਤੇ ਲਾਈਫ ਦਾ ਕਿੰਨਾ ਕੁ ਐਕਸਪੀਰੀਅੰਸ ਹੋ ਚੁੱਕਿਆ ਤੁਹਾਨੂੰ ਇਸ ਚੀਜ਼ ਦਾ?
ਐਕਸਪੀਰੀਅੰਸ ਤਾਂ ਲਾਈਫ ਤਾਂ ਭਾਜੀ ਇੰਨੀ ਹੈ ਨਾ ਕਿ ਮਤਲਬ ਆਪਾਂ ਜਿੰਨਾ ਐਕਸਪੀਰੀਅੰਸ ਲੈ ਲਈਏ ਘੱਟ ਆ।
ਓਕੇ, ਤੁਸੀਂ ਕੀ ਕੀ ਚਾਹੁੰਦੇ ਹੋ ਕਿ ਤੁਹਾਡਾ ਲਾਈਫ ਸਟਾਈਲ ਕਿੱਦਾਂ ਦਾ ਹੋਵੇ?
ਵੱਧ ਤੋਂ ਵੱਧ ਨੌਲੇਜ ਜਿੰਨੀ ਨੋ ਜੋ ਮੇਨ ਮੇਰਾ ਹੁਣ ਫੋਕਸ ਹੈ, ਵੱਧ ਤੋਂ ਵੱਧ ਗਾਣੇ ਬਣਾਏ ਜਾਏ, ਆਪਣੀ ਵੋਕਲ 'ਚ ਮੈਂ ਬਣਾ ਰਿਹਾ। ਵੱਧ ਤੋਂ ਵੱਧ ਮਤਲਬ ਲੋਕਾਂ ਨੂੰ ਮਤਲਬ ਗਾਣੇ ਛੱਡੀਏ, ਵਧੀਆ ਤੋਂ ਵਧੀਆ ਆਪਣੀ ਲੁੱਕ ਬਣਾਈਏ, ਬੋਡੀ ਬਣਾਈਏ। ਭਾਜੀ ਜਿੱਦਾਂ ਕੰਮ ਕਰਦੇ ਸੀ ਉਸ ਤਰੀਕੇ ਨਾਲ ਮੈਂ ਵੀ ਆਪਣਾ ਬੈਸਟ ਤੋਂ ਬੈਸਟ ਦੇਵਾਂ। ਮੇਰਾ ਮੇਨ ਫੋਕਸ ਇਹ ਅੱਗੇ ਜੀ।
ਠੀਕ ਹੈ। ਤੇ ਮੈਨੂੰ ਅੱਜ ਪੋਡਕਾਸਟ ਕਰਕੇ ਨਾ ਤੁਹਾਡਾ ਬੜੀਆ ਵਧੀਆ ਲੱਗਿਆ ਗੱਲਾਂ ਕਰੀ ਆਪਾਂ।
ਹਾਂਜੀ, thank you.
ਲੋ ਜੀ, ਜਿਹੜੇ ਭਰਾ ਨੇ ਭਰਾ ਤੋਂ ਸ਼ੋਅ ਬੁੱਕ ਕਰਾਉਣੇ ਆ ਜਾਂ Song ਵਗੈਰਾ 'ਚ ਕੋਈ ਮਾਡਲਿੰਗ ਦਾ ਰੋਲ ਕਰਾਉਣਾ ਹੈ, ਤਾਂ ਭਾਜੀ ਇਸ ਟਾਈਮ ਹੈਗੇ ਆ, ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਭਾਜੀ ਨੂੰ ਮੈਂ ਆਈਡੀ ਤੇ ਨੰਬਰ ਵਗੈਰਾ ਮੈਂਸ਼ਨ ਕਰ ਦੂੰਗਾ।
ਤੇ ਭਾਜੀ ਠੀਕ ਹੈ ਜੀ, ਕਿਉਂਕਿ ਹੁਣ ਹੁਣ ਤੁਸੀਂ ਹੱਥ ਆਣੇ ਆ, ਫਿਰ ਤੁਸੀਂ ਹੱਥ ਨਹੀਂ ਆਣੇ।
ਹਾਂਜੀ, ਨਹੀਂ ਨਹੀਂ, ਆਪਾਂ ਨਾਲ ਆ। ਤੁਸੀਂ ਡੀਐਮ ਕਰ ਦਿਓ, ਕਿਸੇ ਨੂੰ ਸ਼ੋਅ ਵਗੈਰਾ ਦੀ ਲੋੜ ਹੈ ਜਾਂ ਕਿਸੇ ਨੂੰ Song ਵਗੈਰਾ ਗਾਣਾ, ਤੁਸੀਂ ਡੀਐਮ ਕਰ ਸਕਦੇ ਹੋ।
ਹਾਂ,
ਬਾਕੀ ਮੇਰੇ Song ਤਾਂ ਆਏ ਰਹੇ, ਤੁਹਾਨੂੰ ਦੱਸ ਚੁੱਕਿਆ ਮੈਂ ਪਹਿਲਾਂ ਵੀ।
ਤੇ ਭਾਜੀ ਦਾ ਪਲਾਨ ਹੁਣ ਬਹੁਤ ਵਧੀਆ, ਤੇ ਜਿਹੜਾ ਕਿ ਨਵੇਂ ਨਵੇਂ ਗਾਣੇ ਆ ਰਹੇ ਭਾਜੀ ਦੇ, ਤੇ ਜਿਨ੍ਹਾਂ ਨੇ ਕਰਵਾਉਣਾ ਜਲਦੀ ਜਲਦੀ ਕਰਵਾ ਲਓ। ਤੇ ਮਿਲਦੇ ਆਪਾਂ ਅਗਲੇ ਨਵੇਂ ਪੋਡਕਾਸਟ ਨਾਲ। ਧੰਨਵਾਦ।